ਗੁਰਜੋਤ ਕੌਰ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਹੋ? Very good. ਪੱਠੇ ਵੱਢਣ ਵਾਲੀਆਂ ਦਾਤੀਆਂ ਦੇ ਨਾਲ ਹੁੰਦਾ ਆ ਗੱਠੀਏ ਦਾ ਇਲਾਜ, ਰੀੜ੍ਹ ਦੀ ਹੱਡੀ ਦਾ ਇਲਾਜ। ਡਾਕਟਰਾਂ ਨੇ ਆਪਰੇਸ਼ਨ ਦੱਸੇ ਸੀ, ਉਹ ਇਸ ਜਗ੍ਹਾ ਤੋਂ ਠੀਕ ਹੋ ਕੇ ਗਏ ਆ। ਚਾਰ ਚਾਰ ਬੰਦੇ ਜਿਨ੍ਹਾਂ ਵਿਅਕਤੀਆਂ ਨੂੰ ਚੱਕ ਕੇ ਲੈ ਕੇ ਆਏ ਆ, ਉਹ ਇਸ ਜਗ੍ਹਾ ਤੋਂ ਠੀਕ ਹੋ ਕੇ ਗਏ ਆ। ਜਿਹੜੇ ਬੱਚੇ ਤੁਰ ਨਹੀਂ ਸਕਦੇ ਸੀ, ਬੋਲ ਨਹੀਂ ਸਕਦੇ ਸੀ, ਉਹ ਇਸ ਜਗ੍ਹਾ ਤੋਂ ਠੀਕ ਹੋ ਕੇ ਗਏ ਆ। ਜਿਨ੍ਹਾਂ ਨੂੰ 30 30, 35 35 ਸਾਲ ਤੋਂ ਗਠੀਏ ਦਾ ਰੋਗ ਸੀ, ਉਹ ਇਸ ਜਗ੍ਹਾ ਤੋਂ ਠੀਕ ਹੋ ਕੇ ਗਏ ਆ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤੇ ਉਹਨਾਂ ਦੇ ਬਚਨਾਂ ਸਦਕਾ ਹੋ ਰਿਹਾ ਦਾਤੀਆਂ ਨਾਲ ਅੱਜ ਵੀ ਰੋਗਾਂ ਦਾ ਇਲਾਜ। ਤੇ ਤੁਹਾਨੂੰ ਪੂਰਾ ਇਸ ਵੀਡੀਓ 'ਚ ਦੇਖਣ ਨੂੰ ਮਿਲੂਗਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੀ ਕਿਸੇ ਵੀ ਮੇਰੇ ਵੀਰ ਭਰਾ ਦਾ ਭਲਾ ਹੋ ਸਕੇ, ਇਸ ਵੀਡੀਓ ਦੇਖ ਕੇ ਇਸ ਸਥਾਨ ਦਾ ਪਤਾ ਲੱਗ ਸਕੇ। ਔਰ ਪੂਰੀ ਲੋਕੇਸ਼ਨ ਦੇ ਨਾਲ ਇਹ ਵੀਡੀਓ ਬਣਾਈ ਗਈ ਆ। ਔਰ ਜਿਹੜੇ ਵੀ ਰੋਗੀ ਉਸ ਜਗ੍ਹਾ ਤੇ ਆਏ ਆ ਆਪਣਾ ਇਲਾਜ ਕਰਾਉਣ, ਉਹਨਾਂ ਦੇ ਮੂੰਹੋਂ ਆਪਾਂ ਪੂਰਾ ਵਾਕਿਆ ਉਹਨਾਂ ਕੋਲੋਂ ਸੁਣ ਕੇ ਇਸ ਵੀਡੀਓ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਉਣ ਦਾ ਯਤਨ ਕੀਤਾ ਆ। ਤੇ ਬਣੇ ਰਹੋ ਵੀਡੀਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਆਜੋ ਚੱਲਦੇ ਹਾਂ ਜੀ।
ਜੁਆਇੰਟ ਪੇਨ ਹੁੰਦੀਆਂ, ਤੁਸੀਂ ਚੱਲਣ ਫਿਰਨ ਤੋਂ ਸਮਰੱਥ ਆ।
ਮੈਂ ਠੀਕ ਹਾਂ ਬੇਟੇ, ਮੈਨੂੰ 33 ਸਾਲ ਪੁਰਾਣਾ ਗਠੀਆ ਸੀ।
33 ਸਾਲ?
ਪੁਰਾਣਾ ਗਠੀਆ ਸੀ, ਫਿਰ ਮੈਂ ਜੁੜੀ ਰਹੀ ਹਾਂ ਛੋਟੀ ਉਮਰ।
ਜਿਹੜੇ ਵੀ ਡਾਕਟਰਾਂ ਨੂੰ ਦੱਸਿਆ, ਉਹਨਾਂ ਨੇ ਆਪਰੇਸ਼ਨ ਹੀ ਦੱਸਿਆ ਰੀੜ੍ਹ ਦੀ ਹੱਡੀ ਦਾ। 8.5 ਲੱਖ ਰੁਪਈਆ ਲੱਗਣਾ, 8 ਘੰਟੇ ਦਾ ਆਪਰੇਸ਼ਨ। ਸਾਨੂੰ ਇੱਥੇ ਮਹਾਰਾਜ ਦਾ ਪਤਾ ਲੱਗਿਆ, ਜਾਣੀ ਹੁਣ ਫਰਕ ਹੈ।
ਆਹਾ, ਕਿਆ ਬਾਤ, ਕਿਆ ਬਾਤ ਹੈ! ਕਿ ਗੁਰੂ ਮਹਾਰਾਜ ਕਿਰਪਾ ਕਰੇ ਜੀ।
ਹਾਂਜੀ, ਦੂਜੀ ਵਾਰੀ ਆਏ ਹਾਂ ਜੀ।
ਅੱਛਾ ਜੀ।
ਗਠੀਏ ਦੀ ਪ੍ਰੋਬਲਮ ਹੈ, ਜੋੜਾਂ ਦਾ ਦਰਦ।
ਫਰਕ ਪਿਆ?
ਇੱਕ ਕੈਨੇਡਾ, ਅਮਰੀਕਾ, ਇੰਗਲੈਂਡ ਵੀ ਜੋ ਰਹਿੰਦੇ ਸਾਡੇ ਇਸ ਨਗਰ ਦੇ, ਨਨਵਾ ਪਰਿਵਾਰ ਦੇ, ਉਹ ਉੱਥੇ ਵੀ ਜੋ ਪੀੜਤ ਆ, ਦਾਤੀ ਨਾਲ ਕਰਦੇ ਸੇਵਾ।
ਉਸ ਜਗ੍ਹਾ ਤੇ ਵੀ?
ਹਾਂ, ਤੰਦਰੁਸਤ।
ਹਾਂਜੀ ਮਾਂ ਜੀ, ਸਤਿ ਸ਼੍ਰੀ ਅਕਾਲ।
ਬਸ ਵਧੀਆ। ਇਹ ਮੇਰੇ ਲੱਤ ਦੇ ਪਾਸੇ 'ਚ ਜੀ ਦਰਦ ਹੁੰਦਾ ਹੈ।
ਅੱਛਾ ਜੀ।
ਮਤਲਬ ਤੁਰ ਨਹੀਂ ਹੁੰਦਾ, ਵਜਨ ਨਹੀਂ ਹੁੰਦਾ।
ਕਿੱਦਾਂ, ਫਰਕ ਪੈ ਗਿਆ ਜੀ? ਚਲੋ, ਗੁਰੂ ਮਹਾਰਾਜ ਕਿਰਪਾ ਕਰੇ ਜੀ।
ਅਸੀਂ ਪਟਿਆਲੇ ਜ਼ਿਲ੍ਹੇ ਤੋਂ ਆ ਜੀ।
ਜੀ।
ਬਹਿਲ ਸਾਹਿਬ ਪਿੰਡ ਆ ਸਾਡਾ।
ਜੀ, ਜੀ, ਜੀ।
ਦੂਜੀ ਵਾਰ ਆਏ ਹਾਂ ਅਸੀਂ।
ਫਰਕ?
ਫਰਕ ਆ, ਮੇਰੇ ਬਿਲਕੁਲ ਨਹੀਂ ਸੀ ਸੋਜ ਉਤਰਦੀ।
ਮੇਰੇ ਗੋਡੇ ਦੀ ਤੇ ਡੈਕਸ ਦੀ ਸੀ, ਢੂਹੀ ਦੀ।
ਅੱਛਾ ਜੀ।
ਹੁਣ ਢੂਹੀ ਦੀ ਪ੍ਰੋਬਲਮ ਹਟ ਗਈ ਹੈ।
ਜੀ, ਜੀ।
ਜਿਹੜੇ ਜ਼ਿਆਦਾ ਤੰਗ ਆ, ਜਿਨ੍ਹਾਂ ਤੋਂ ਥੱਲੇ ਨਹੀਂ ਪਿਆ ਹੁੰਦਾ, ਉਹਨਾਂ ਨੂੰ ਬੈੱਡ ਦਿੱਤੇ ਜਾਂਦੇ ਆ।
ਜੀ, ਜੀ। ਕੀ ਹਾਲ ਹੈ ਜੀ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast ਚੈਨਲ ਤੋਂ ਤੇ ਅੱਜ ਆਏ ਆ ਬੰਗਿਆਂ ਦੇ ਲਾਗੇ। ਬੰਗਿਆਂ ਦੇ ਲਾਗੇ ਪਿੰਡ ਪੈਂਦਾ ਗੋਬਿੰਦਪੁਰ ਔਰ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਆ ਨਾ, ਬਹੁਤ ਵਿਲੱਖਣ ਆ। ਬਿਲਕੁਲ ਸਹੀ ਸੁਣ ਰਹੇ ਆ। ਤੇ ਇੱਥੇ ਬਹੁਤ ਹਜ਼ਾਰਾਂ ਲੱਖਾਂ ਸੰਗਤਾਂ ਦੀਆਂ ਜਿਹੜੀਆਂ ਸਰੀਰਕ ਕਸ਼ਟ ਆ ਨਾ, ਉਹ ਕੱਟੇ ਜਾਂਦੇ ਆ ਔਰ ਸਰੀਰਕ ਜਿਹੜੀਆਂ ਦਰਦਾਂ ਆ ਨਾ, ਉਹ ਦਾਤੀਆਂ ਦੇ ਨਾਲ ਠੀਕ ਹੁੰਦੀਆਂ। ਬਿਲਕੁਲ ਤੁਸੀਂ ਸਹੀ ਸੁਣ ਰਹੇ ਆ। ਤੇ ਆਹ ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਆ, ਇਹ ਸਾਰੀਆਂ ਗੱਡੀਆਂ ਦੂਰੋਂ ਦੂਰੋਂ ਆਈਆਂ ਆ। ਕੋਈ ਹਰਿਆਣੇ ਤੋਂ ਆਇਆ ਆ, PB 65 ਵਾਲਾ ਮੋਹਾਲੀ ਤੋਂ ਆਇਆ ਆ, ਕੋਈ ਲੁਧਿਆਣੇ ਤੋਂ ਆਇਆ ਆ ਨਾ, ਤੇ ਕਪੂਰਥਲਾ, ਅਲੱਗ-ਅਲੱਗ ਜਗ੍ਹਾ ਤੋਂ ਗੱਡੀਆਂ ਆਈਆਂ ਹੋਈਆਂ, ਇਹਨਾਂ ਨੂੰ ਆਰਾਮ ਮਿਲਦਾ ਆ। ਤੇ ਇੱਥੇ ਆ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ। ਤੇ ਆਜੋ ਕਰਦੇ ਆ ਦਰਸ਼ਨ ਮੇਲੇ ਤੇ ਇੱਥੇ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਆ ਤੇ ਕੀ ਹੈ ਇੱਥੇ ਦਾ ਇਤਿਹਾਸਕ ਪਿਛੋਕੜ। ਔਰ ਸਭ ਤੋਂ ਵੱਡੀ ਗੱਲ, ਜਿੱਦਾਂ ਪਹਿਲਾਂ ਕਹਿੰਦੇ ਆ ਵੀ ਥੋੜ੍ਹੀ ਇਨਫੋਰਮੇਸ਼ਨ ਹੈ ਨਾ, ਗਲਤ ਪਾਸ ਹੋ ਜਾਂਦੀ। ਆਪਾਂ ਵੀਡੀਓ ਦੇ ਸਟਾਰਟਿੰਗ 'ਚ ਗੱਲ ਕਰਦੇ ਆਂ ਵੀ ਹਰ ਸ਼ਨੀਵਾਰ ਸਵੇਰੇ 4:30 ਤੋਂ ਲੈ ਕੇ 6 ਵਜੇ ਤੱਕ, ਸ਼ਾਮ 3 ਤੋਂ 4:30 ਵਜੇ ਤੱਕ ਤੇ ਹਰ ਐਤਵਾਰ ਸਵੇਰੇ 4:30 ਤੋਂ 6 ਵਜੇ ਤੱਕ ਇੱਥੇ ਤੁਸੀਂ ਆ ਕੇ ਆਪਣਾ ਇਲਾਜ ਕਰ ਸਕਦੇ ਆ ਤੇ ਇਲਾਜ ਕਰਵਾ ਸਕਦੇ ਦਾਤੀਆਂ ਦੇ ਨਾਲ। ਤੇ ਆਪਾਂ ਗੱਲਬਾਤ ਕਰਦੇ ਆ ਇੱਥੇ ਦੇ ਜਿਹੜੇ ਪ੍ਰਧਾਨ ਸਾਹਿਬ ਆ ਗੁਰਦੁਆਰਾ ਸਾਹਿਬ ਦੇ, ਪਹਿਲਾਂ ਉਹਨਾਂ ਦੇ ਰੂਬਰੂ ਹੁੰਦੇ ਆ ਤੇ ਫਿਰ ਇੱਥੇ ਜਿਹੜੀਆਂ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਗੁਰੂ ਮਹਾਰਾਜ ਦੀਆਂ ਤੇ ਆਪਣੇ ਸਰੀਰਕ ਜਿਹੜੇ ਕਸ਼ਟ ਆ, ਦਰਦ ਆ, ਉਹਨਾਂ ਤੋਂ ਛੁਟਕਾਰਾ ਮਿਲਦਾ ਆ। ਤੇ ਪਹਿਲਾਂ ਇੱਕ ਵਾਰੀ ਰੂਬਰੂ ਹੁੰਦੇ ਸਾਰੀਆਂ ਸੰਗਤਾਂ ਦੇ, ਤੇ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਾਲ ਗੱਲਬਾਤ ਕਰਾਉਂਦੇ ਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਛੇਵੀਂ ਜੀ, ਜੀ, ਇਸ ਸਥਾਨ ਤੇ ਸੰਨ 1634, ਸੰਮਤ 1691, ਜੀ, ਹਾੜ੍ਹ ਦੇ ਮਹੀਨੇ ਆਏ ਸਨ।
ਇਸ ਸਥਾਨ ਤੇ।
ਜਿੱਥੇ ਅੱਜ ਕੱਲ੍ਹ, ਜਿੱਥੇ ਹੁਣ ਗੁਰਦੁਆਰਾ ਸੁਸ਼ੋਭਿਤ ਹੈ।
ਅੱਛਾ, ਹਾਂਜੀ।
ਉਸ ਸਥਾਨ ਤੇ
ਜਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਇਹ ਪਿੰਡ ਦੇ ਬਿਲਕੁਲ ਵਿੱਚ ਵਾਲੀ ਸਾਈਡ ਹੈ, ਆਪਾਂ ਪਿੰਡ ਦੇ ਬਿਲਕੁਲ ਬਾਹਰ ਵਾਲੀ ਸਾਈਡ ਖੜੇ ਆ।
ਇਹ ਮਹਾਰਾਜ ਦੇ ਨਾਮ ਤੇ ਇੱਕ ਪਾਰਕ ਬਣਾਇਆ ਹੋਇਆ ਹੈ ਜੀ, ਜਿੱਥੇ ਸੰਗਤ ਦੇ ਸ਼ਾਮ ਨੂੰ ਫਾਂਡਾ ਕਰਨ ਲਈ, ਕੁਛ ਬੱਚੇ ਜਿੱਦਾਂ ਸਕੂਲ ਜਾਂਦੇ ਹਨ, ਸਾਡੇ ਨਨੂਆ ਗੋਤ ਦੇ ਜੋ ਵੀ ਬੱਚੇ ਹਨ, ਜਾਂ ਕੋਈ ਸ਼ਹਿਰ ਨੂੰ ਜਾਂਦਾ, ਕੋਈ ਗੁਰਦੁਆਰੇ ਨਹੀਂ ਆ ਸਕਦਾ।
ਨਹਿਰੂਆ ਗੋਤ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਵਿਸਥਾਰ ਨਾਲ।
ਨਨੂਆ ਗੋਤ, ਗੋਤ ਦਾ ਨਾਂ ਹੈ, ਮਤਲਬ ਜੋ ਵੀ ਨਨੂਆ ਪਰਿਵਾਰ ਸੀ ਨਾ, ਇਸ ਸਥਾਨ ਤੇ ਰਹਿੰਦੇ ਸੀ, ਇਸ ਪਿੰਡ ਦੇ ਵਿੱਚ।
ਜੀ, ਜੀ।
ਜਦੋਂ ਮਹਾਰਾਜ 1634, ਸੰਮਤ 1691 ਵਿੱਚ ਆਏ ਸਨ, ਇਸ ਸਥਾਨ ਤੇ।
ਜੀ, ਜੀ, ਜੀ। ਜੀ, ਜੀ, ਜੀ।
ਉਸ ਸਮੇਂ ਜਿੱਥੇ ਹੁਣ ਗੁਰਦੁਆਰਾ ਸੁਸ਼ੋਭਿਤ ਹੈ, ਉੱਥੇ ਬੜੇ ਬੜੇ ਪਿੱਪਲਾਂ ਦੇ ਦਰਖਤ ਹੁੰਦੇ ਸਨ।
ਅੱਛਾ ਜੀ।
ਮਹਾਰਾਜ ਉਸ ਪਿੱਪਲਾਂ ਦੇ ਛਾਂ, ਠੰਡੀ ਛਾਂ ਥੱਲੇ ਆਰਾਮ ਕੀਤਾ।
ਅੱਛਾ ਜੀ।
ਨਾਲ ਸਮੇਤ ਸੰਗਤ ਸੀ।
ਜੀ, ਜੀ।
ਇਸੀ ਨਗਰ ਦੇ ਜਦੋਂ ਨਨੂਆ ਪਰਿਵਾਰ ਨੂੰ ਪਤਾ ਲੱਗਾ ਕਿ ਮਹਾਰਾਜ ਇਸ ਸਥਾਨ ਨਗਰ ਦੇ ਵਿੱਚ ਆਏ ਹਨ, ਜੀ, ਬੜੀ ਖੁਸ਼ੀ ਮਹਿਸੂਸ ਕੀਤੀ।
ਜੀ।
ਔਰ ਮਹਾਰਾਜ ਦੀ ਜੋ ਵੀ ਆਪਣੀ ਸਮਰੱਥਾ ਸੀ, ਜਲ ਪਾਣੀ ਦੇ ਨਾਲ ਸਮੂਹ ਸੰਗਤ ਉਹਨੇ ਸੇਵਾ ਕੀਤੀ।
ਸੇਵਾ ਕੀਤੀ, ਜੀ।
ਮਹਾਰਾਜ ਪਰਿਵਾਰ ਦੀ ਸੇਵਾ ਤੋਂ ਬਹੁਤ ਪ੍ਰਸੰਨ ਹੋਏ।
ਜੀ।
ਕੁਝ ਸਮਾਂ ਮਹਾਰਾਜ ਇਸ ਸਥਾਨ ਤੇ ਠਹਿਰਾਅ ਕੀਤਾ।
ਅੱਛਾ ਜੀ।
ਨਨੂਆ ਪਰਿਵਾਰ ਦਾ ਬਜ਼ੁਰਗ ਸੀ ਨਾ, ਉਹ ਬਾਏ ਬਾਦੀ ਦਰਦਾਂ ਤੋਂ ਪੀੜਤ ਸੀ।
ਹਾਂਜੀ, ਦਰਦਾਂ ਤੋਂ ਪੀੜਤ ਸੀ, ਓਕੇ।
ਮਹਾਰਾਜ ਬੜੇ ਪ੍ਰਸੰਨ ਹੋਏ ਤਾਂ ਉਹ ਪਰਿਵਾਰ ਨੇ ਮਹਾਰਾਜ ਚਰਨਾਂ 'ਚ ਅਰਦਾਸ ਕੀਤੀ ਵੀ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਤਰੁੱਠੇ ਹੋ ਤਾਂ ਇਹ ਬਜ਼ੁਰਗ ਦਾ ਇਲਾਜ ਬਹੁਤ ਕਰਾਇਆ, ਠੀਕ ਨਹੀਂ ਹੋ ਰਿਹਾ।
ਜੀ।
ਮਹਾਰਾਜ ਨੇ, ਜ਼ਿਮੀਂਦਾਰਾਂ ਦਾ ਅਦਾਰਾ ਸੀ, ਹੋਰ ਵੀ ਔਜ਼ਾਰ ਪਏ ਹੋਣਗੇ।
ਜੀ।
ਨੇੜੇ ਪੱਠੇ ਕੱਟਣ ਵਾਲੀ ਦਾਤੀ ਪਈ ਸੀ।
ਜੀ।
ਮਹਾਰਾਜ ਨੇ ਪੱਠੇ ਕੱਟਣ ਵਾਲੀ ਦਾਤੀ ਚੱਕ ਕੇ, ਉਹ ਬਜ਼ੁਰਗ ਦੇ ਸਰੀਰ ਨੂੰ ਛੁਆ ਕੇ ਧਰਤੀ ਨਾਲ ਲਗਾਤੀ।
ਜੀ, ਅੱਛਾ।
ਔਰ ਆਪਣੇ ਮੁਖਾਰਬਿੰਦ ਤੋਂ ਇਹ ਬਚਨ ਉਚਾਰਿਆ, ਜੀ, ਬਜ਼ੁਰਗਾ ਤੂੰ ਠੀਕ ਹੋ ਗਿਆ, ਤੇਰੀ ਬਾਇਆ ਝਾੜ ਦਿੱਤੀ ਗਈ ਆ, ਜੀ, ਤੂੰ ਤੰਦਰੁਸਤ ਹੋ ਗਿਆ। ਉਹ ਬਜ਼ੁਰਗ ਉੱਠ ਕੇ ਖੜ੍ਹਾ ਹੋ ਗਿਆ, ਚੱਲਣ ਫਿਰਨ ਦੇ ਯੋਗ ਹੋ ਗਿਆ।
ਜੀ।
ਕੁਝ ਸਮਾਂ ਮਹਾਰਾਜ ਨੇ ਇਸ ਸਥਾਨ ਤੇ ਠਹਿਰਾਅ ਕੀਤਾ ਔਰ ਸ਼ਾਮ ਨੂੰ ਜਦ ਅਗਾਂਹ ਵਾਸਤੇ ਚਾਲੇ ਪਾਏ, ਆਪਣੀ ਖੁਸ਼ੀ ਵਿੱਚ ਇਹ ਪਰਿਵਾਰ ਦੀ ਇੱਕ ਬਖਸ਼ਿਸ਼ ਕਰ ਗਏ ਕਿ ਆਪਦੇ ਪਰਿਵਾਰ ਵਿੱਚ ਜੋ ਵੀ ਬੱਚਾ ਪੈਦਾ ਹੋਵੇਗਾ,
ਜੀ,
ਉਹ ਇਸ ਦਾਤੀ ਦੇ ਨਾਲ ਸੇਵਾ ਕਰੇਗਾ।
ਜੀ।
ਔਰ ਤੁਸੀਂ ਇਹ ਦਾਤੀ ਜਿਹੜੀ ਹੈ ਨਾ, ਸਰੀਰ ਨੂੰ ਛੁਆ ਕੇ, ਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਛੁਆ ਕੇ ਧਰਤੀ ਨਾਲ ਲਗਾ ਦੇਣੀ।
ਜੀ।
ਔਰ ਉਹ ਜੋ ਵੀ ਦੁਖੀ ਪੀੜਤ ਹੈ, ਉਹ ਤੰਦਰੁਸਤ ਹੋ ਕੇ ਜਾਵੇਗਾ।
ਤੰਦਰੁਸਤ ਹੋ ਜਾਏਗਾ।
ਉਹ ਮਹਾਰਾਜ ਦਾ ਬਚਨਾਂ ਦਾ ਸਦਕਾ ਅੱਜ ਵੀ ਹਜ਼ਾਰਾਂ ਦੀ ਤਾਦਾਦ ਵਿੱਚ ਇਸ ਸਥਾਨ ਤੇ ਸੰਗਤ ਆਉਂਦੀ ਹੈ।
ਜੀ। ਜੀ।
ਨਤਮਸਤਕ ਹੁੰਦੀ ਹੈ ਔਰ ਤੰਦਰੁਸਤ ਹੋ ਕੇ ਜਾਂਦੀ ਹੈ।
ਕਿਆ ਬਾਤ ਹੈ, ਉਹਨਾਂ ਦੀ ਬਖਸ਼ਿਸ਼ ਆ।
ਇਹ ਜਿਹੜੀ ਸੇਵਾ ਹੈ, ਇਹ ਸ਼ਨੀਵਾਰ ਨੂੰ ਕੀਤੀ ਜਾਂਦੀ ਦੋ ਟਾਈਮ।
ਹਾਂਜੀ।
ਸਵੇਰ ਸਵੇਰੇ ਔਰ ਸ਼ਾਮ ਨੂੰ 3 ਤੋਂ 4:30।
ਹਰ ਸ਼ਨੀਵਾਰ?
ਹਰ ਸ਼ਨੀਵਾਰ।
ਓਕੇ ਜੀ।
ਇਸ ਤਰ੍ਹਾਂ ਹੀ ਪੰਜ ਸ਼ਨੀਵਾਰ, ਪੰਜ ਐਤਵਾਰ ਆਉਣਾ ਜ਼ਰੂਰੀ ਹੈ, ਪੰਜ ਹਾਜ਼ਰੀਆਂ ਭਰਨੀਆਂ ਜ਼ਰੂਰੀ ਹੈ।
ਜੀ।
ਸ਼ਨੀਵਾਰ ਦੋ ਟਾਈਮ, ਐਤਵਾਰ ਸਵੇਰੇ ਇੱਕ ਹਾਜ਼ਰੀ ਬਣਦੀ ਹੈ।
ਅੱਛਾ ਜੀ।
ਤੇ ਇੱਥੇ ਸੰਗਤ ਲਈ ਪੂਰਾ ਰਹਿਣ ਦਾ ਪ੍ਰਬੰਧ ਹੈ, ਰਿਹਾਇਸ਼ ਦਾ ਪ੍ਰਬੰਧ ਹੈ, ਲੰਗਰ ਪਾਣੀ ਦੀ ਸੇਵਾ ਪੂਰੀ ਕੀਤੀ ਜਾਂਦੀ ਹੈ।
ਜੀ, ਜੀ।
ਤੇ ਮਹਾਰਾਜ ਦੀ ਬਚਨਾਂ ਸਦਕਾ ਸੰਗਤ ਤੰਦਰੁਸਤ ਹੋ ਕੇ ਜਾਂਦੀ ਹੈ।
ਤੰਦਰੁਸਤ ਹੋ ਕੇ ਜਾਂਦੀ ਹੈ। ਅੱਛਾ, ਇਹ ਜਿੱਦਾਂ ਮਤਲਬ ਤੁਸੀਂ ਵੀ ਉਹਨਾਂ ਦੇ ਗਾਂਹ ਸੰਤਾਨ ਆ?
ਹਾਂਜੀ, ਮੈਂ ਨਨੂਆ ਪਰਿਵਾਰ ਚੋਂ ਹੀ ਹਾਂ। ਫਾਂਡਾ ਕਰਦੇ ਬਸ।
ਫਾਂਡਾ ਕਹਿ ਦਿੰਦੇ ਨਾ, ਫਾਂਡਾ ਕਹਿ ਦਿੰਦੇ।
7 ਸਾਲ ਤੋਂ ਮੈਂ ਰਿਟਾਇਰ ਹੋ ਗਿਆ ਸੀ ਤਾਂ ਮੇਰੀ ਸੇਵਾ ਮੇਰੇ ਕੋਲ ਹੈਗੀ ਹੈ।
ਜੀ, ਜੀ।
ਤੇ ਮੈਂ ਬਸ ਮੇਰੇ ਨਾਲ ਕੁਝ ਪਿੰਡ ਮੇਰੇ ਬੱਚੇ ਨਾਲ ਸੇਵਾ ਕਰਦੇ ਆ।
ਇਹ ਸਾਰੇ ਉਸੇ ਪਰਿਵਾਰ ਚੋਂ ਆ?
ਨਿਸ਼ਕਾਮ, ਹਾਂਜੀ, ਨਿਸ਼ਕਾਮ ਸੇਵਾ ਕਰਦੇ ਸਾਰੇ।
ਅੱਛਾ, ਨਿਸ਼ਕਾਮ ਸੇਵਾ।
ਕੋਈ, ਹਾਂਜੀ, ਫਰੀ ਸੇਵਾ ਕਰਦੇ, ਹਾਂਜੀ। ਇਸ ਨਗਰ ਦੇ ਨੂੰ ਬਖਸ਼ਿਸ਼ ਆ।
ਆਜੋ ਲਾਗੇ ਆਜੋ।
ਹਾਂਜੀ।
ਹਾਂਜੀ।
ਇਹ ਤਾਂ ਇਸ ਤਰ੍ਹਾਂ ਹੈਗੀ ਨਾ ਵੀ ਜੇ ਕੈਨੇਡਾ ਵੀ ਸਾਡੇ ਨਾਲ ਰਹਿੰਦਾ, ਕੋਈ ਅਮਰੀਕਾ ਵੀ ਰਹਿੰਦਾ, ਉੱਥੇ ਵੀ ਉਹ ਦਾਤੀ ਲਾ ਦੇਣ।
ਬਖਸ਼ਿਸ਼ ਜਿਹੜੇ ਇਸ ਪਿੰਡ ਦੇ ਵਸਨੀਕ ਹੈ ਨਾ, ਉਹਨਾਂ ਨੂੰ ਹੀ ਬਖਸ਼ਿਸ਼ ਹੈ, ਜਿਨ੍ਹਾਂ ਨੇ ਮਤਲਬ ਗੁਰੂ ਮਹਾਰਾਜ ਦੀ ਸੇਵਾ ਕੀਤੀ ਸੀ, ਉਹਨਾਂ ਦੇ ਜਿਹੜੇ ਗਾਂਹ ਪੀੜ੍ਹੀ ਚੱਲਦੀ ਆ ਰਹੀ ਹੈ।
ਹਾਂਜੀ, ਹਾਂਜੀ।
ਇਸ ਨਗਰ ਦੇ।
ਇਸ ਨਗਰ ਦੀ।
ਜੀ। ਜੇ ਕੋਈ ਕੈਨੇਡਾ, ਅਮਰੀਕਾ, ਇੰਗਲੈਂਡ ਵੀ ਜੋ ਰਹਿੰਦੇ ਸਾਡੇ ਇਸ ਨਗਰ ਦੇ ਨਨੂਆ ਪਰਿਵਾਰ ਦੇ, ਉਹ ਉੱਥੇ ਵੀ ਜੋ ਪੀੜਤ ਆ, ਦਾਤੀ ਨਾਲ ਕਰਦੇ ਸੇਵਾ।
ਉਸ ਜਗ੍ਹਾ ਤੇ ਵੀ?
ਹਾਂ, ਤੰਦਰੁਸਤ।
ਕੈਨੇਡਾ 'ਚ ਵੀ?
ਹਾਂਜੀ, ਹਾਂਜੀ, ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ ਵੀ।
ਕਿਆ ਬਾਤ ਹੈ।
ਈਵਨ ਕਿ ਇੱਕ ਇਹ ਵੀ ਇੰਸਟੈਂਸ ਹੋਇਆ, ਸਾਡੇ ਪਿੰਡ ਦਾ ਲੜਕਾ ਰਹਿ ਰਿਹਾ, ਉਹਨਾਂ ਨੂੰ ਦਾਤੀ ਨਹੀਂ ਮਿਲੀ, ਉਹਨੇ ਉਹ ਪਿਆਜ਼ ਕੱਟਣ ਵਾਲੀ ਜਿਹਦਾ ਛੁਰੀ ਹੁੰਦੀ ਨਾ, ਕਾਂਟੇ ਵਾਲੀ, ਉਹਦੇ ਨਾਲ ਹੀ ਕਰਤੀ ਸੇਵਾ, ਮਹਾਰਾਜ ਦੀ ਬਖਸ਼ਿਸ਼।
ਜੀ, ਜੀ। ਹਾਂ, ਹਾਂ। ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ।
ਆਉਂਦੀਆਂ, ਤੁਸੀਂ ਸੰਗਤ ਹੁਣ ਚੱਲ ਗਈ ਗੁਰਦੁਆਰਾ ਸਾਹਿਬ।
ਮੈਂ ਦੇਖੀਆਂ ਗੱਡੀਆਂ ਪਹਿਲਾਂ, ਦਿੱਲੀ ਨੰਬਰ ਵੀ ਖੜੀਆਂ, ਹਰਿਆਣਾ ਨੰਬਰ ਖੜੀਆਂ।
ਗਾਜ਼ੀਆਬਾਦ, ਦਿੱਲੀ, ਯੂਪੀ, ਬਹੁਤ ਦੂਰੋਂ ਦੂਰੋਂ ਆਉਂਦੀ ਆ।
ਜੀ, ਜੀ। ਇਹ ਸਾਰੀ ਸੰਗਤ ਜਿੰਨੀ ਵੀ ਹੈ, ਸਾਰੀ ਇਲਾਜ ਲਈ ਆਈ ਹੋਈ ਹੈ।
ਹਾਂਜੀ। ਇਹ ਸਾਡੇ ਬਜ਼ੁਰਗ ਆ, ਇਹ ਵੀ 85 ਸਾਲ ਦੇ ਸੇਵਾ ਕਰਦੇ ਆ।
ਜੀ, ਜੀ।
ਇਹ ਵੀ ਨਿਸ਼ਕਾਮ ਸੇਵਾ ਕਰਦੇ ਹਨ। ਹਾਂਜੀ, ਹਾਂਜੀ।
ਠੀਕ ਹੈ।
ਤੇ ਇਹ ਮਹਾਰਾਜ ਦੀ ਛੇਵੇਂ ਪਾਤਸ਼ਾਹ ਬਖਸ਼ਿਸ਼ ਆ ਜੋ ਵੀ। ਅਸੀਂ ਤਾਂ ਉਹਦਾ ਨਾਮ ਹੀ ਲੈਂਦੇ ਆ, ਅਸੀਂ ਤਾਂ ਸੇਵਾ ਕਰਦੇ ਬਸ। ਜੀ, ਹਾਂਜੀ।
ਇਹ ਬਹੁਤ ਤਕੜੀ
ਉਹਦੀ ਕਿਰਪਾ, ਤੁਸੀਂ ਆਹ ਦੇਖੋ ਕਿੱਡੀ ਤਾਦਾਦ ਚ ਸੰਗਤ ਹੈਗੀ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ
ਇਹ ਤਾਂ ਬਾਈਬਾਦੀ ਤੋਂ ਹੀ ਹੈ ਐਕਚੁਅਲੀ, ਤਾਂ ਜੋ ਤੁਹਾਡੇ ਜਿਹਦਾ ਗਾਊਟਸ ਹੋ ਗਿਆ, ਗਠੀਆ ਹੋ ਗਿਆ, ਤੁਹਾਡੇ ਜੁਆਇੰਟ ਪੇਨ ਹੁੰਦੀਆਂ, ਤੁਸੀਂ ਚੱਲਣ ਫਿਰਨ ਤੋਂ ਅਸਮਰਥ ਆ, ਚੱਲ ਵੀ ਨਹੀਂ ਸਕਦੇ।
ਦਰਦਾਂ ਕਹਿ ਹਾਂ, ਹਾਂ।
ਕਈ ਇਸ ਤਰ੍ਹਾਂ ਵੀ ਆਉਂਦੇ ਹਾਂ, ਜਿਹਨੂੰ ਚਾਰ ਚਾਰ ਪੰਜ ਪੰਜ ਜਣੇ ਚੱਕ ਕੇ ਲੈ ਕੇ ਆਉਂਦੇ ਆ।
ਚੱਲਣ ਤੋਂ ਜਿਹੜੇ ਸਮਰੱਥ ਹਾਂਜੀ।
ਬਾਬਾ ਤਾਂ ਐਸ ਚਰਨ ਧੂੜੀ ਨਾਲ ਬਚਿਆ ਜੋ ਸੰਗਤ ਹੈ ਇਹਦੀ ਕਿਰਪਾ ਦੇ ਨਾਲ।
ਅਰੇ ਕਿਆ ਬਾਤ ਹੈ, ਕਿਆ ਬਾਤ, ਕਿਰਪਾ ਸੱਚੇ ਪਾਤਸ਼ਾਹ ਦੀ, ਕਿਰਪਾ, ਕਿਰਪਾ।
ਉਹ
ਇਹ ਸੰਗਤ ਨੂੰ ਤਾਂ ਉਸ ਗੁਰੂ ਦੇ ਲੜ ਲਾਉਂਦਾ ਬਾਬਾ, ਜਿਸ ਗੁਰੂ ਦੀ ਕਿਰਪਾ।
ਹਾਂ, ਹਾਂ। ਕਿਰਪਾ।
ਇੰਨੀ ਸੰਗਤ ਦੀ।
ਜੀ, ਜੀ, ਜੀ।
ਬਸ ਉਸ ਪਾਸੇ ਤਾਂ ਧਿਆਨ ਦਿਓ ਨਾ।
ਮਹਾਰਾਜ ਕਿਰਪਾ ਕਰੇ ਹਰ ਜੀਵ ਤੇ।
ਬਸ ਉਹ ਹਾਂਜੀ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲੇ ਤੇਰੀ ਅਰਦਾਸ ਕਰਦਾ ਇਹਨਾਂ ਜੀਵਨ ਮਹਾਰਾਜ ਕਿਰਪਾ
ਤੇਰੇ ਭਾਣੇ ਸਰਬੱਤ ਦਾ ਭਲਾ। ਕਿਆ ਬਾਤ। ਜੀ ਜੀ ਜੀ। ਹਾਂਜੀ, ਤੁਸੀਂ ਕੀ ਕਹਿ ਰਹੇ ਸੀਗੇ?
ਇਹੀ ਆ, ਹਾਂਜੀ।
ਚਲੇ ਬਸ ਇਹ।
ਬਸ ਇਹ ਬਖਸ਼ਿਸ਼ ਹੈ, ਜਿੱਦਾਂ ਚੱਲਣ ਫਿਰ ਤੋਂ ਸਮਰਥ ਹੈ, ਸਾਰੇ ਸਰੀਰ 'ਚ ਦਰਦਾਂ ਹੁੰਦੀਆਂ, ਜੋੜਾਂ 'ਚ ਦਰਦਾਂ ਹੁੰਦੀਆਂ, ਰੀਹ ਹੋ ਗਈ, ਗਾਊਟਸ ਗਠੀਆ ਟਾਈਪ ਹੋ ਗਿਆ।
ਹੂੰ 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 ਸਾਰਿਆਂ ਦਾ ਪੰਜਾਂ ਚੌਂਕੀਆਂ ਦੇ ਵਿੱਚ।
ਹਾਂ, ਤੇ ਜੋ ਵੀ ਚੱਲਣ ਤਾਂ ਕਈ ਇਸ ਤਰ੍ਹਾਂ ਦੇ ਵੀ ਅਸਰਾਂਸ ਮੈਨੂੰ ਮਿਲੇ ਆ, ਜਿਨ੍ਹਾਂ ਨੂੰ ਚੱਕ ਚੱਕ ਕੇ ਚਾਰ ਚਾਰ ਬੰਦੇ ਬੈਲਟਾਂ ਲਾ ਕੇ ਵੀ ਲੈ ਕੇ ਆਉਂਦੇ ਸੀ।
ਹੂੰ। ਇਸ ਜਗ੍ਹਾ ਦੇ ਉੱਤੇ?
ਹਾਂਜੀ ਹਾਂਜੀ, ਨਹੀਂ ਮਹਾਰਾਜ ਦੀ ਉੱਥੇ ਹੀ।
ਓਕੇ, ਉਹ ਗੁਰਦੁਆਰਾ ਸਾਹਿਬ, ਗੁਰੂ ਘਰ।
ਹਾਂ, ਇੱਥੇ ਤਾਂ ਫਾਂਡਾ ਕਰਦੇ ਆ ਤੇ ਬਖਸ਼ੇ ਤਾਂ ਛੇ ਪਾਤਸ਼ਾਹ ਦੀ ਆ।
ਜੀ ਜੀ ਜੀ। ਤੇ ਗੁਰੂ ਘਰ ਵੀ ਉੱਥੇ ਵੀ ਦਾਤੀਆਂ ਪਈਆਂ?
ਹਾਂਜੀ ਹਾਂਜੀ, ਉੱਥੇ ਵੀ ਸੇਵਾ ਕਰਦੇ।
ਉੱਥੇ ਵੀ ਪਈਆਂ। ਅੱਛਾ, ਇੱਕ ਗੱਲ ਤੁਸੀਂ ਹੋਰ ਕੀਤੀ ਸੀ।
ਸਵੇਰੇ ਉੱਥੇ ਕੀਤੀ ਜਾਂਦੀ ਆ, ਸ਼ਾਮ ਨੂੰ ਇੱਥੇ ਕੀਤਾ ਜਾਂਦਾ।
ਜੀ ਜੀ। ਇੱਕ ਗੱਲ ਆਪਾਂ ਹੋਰ ਕੀਤੀ ਸੀ, ਜਿੱਦਾਂ ਤੁਸੀਂ ਵੀਡੀਓ 'ਚ ਪਹਿਲਾਂ ਕਿਹਾ ਸੀ ਕਈਆਂ ਨੇ ਕੁਛ ਨਾ ਗਲਤ ਇਨਫੋਰਮੇਸ਼ਨ ਪਾਸ ਕਰ ਜਾਂਦੇ ਆ, ਉਹ ਵੀ ਆਪਾਂ ਕਲੀਅਰ ਕਰ ਦਈਏ ਕੋਈ, ਤਾਂਹੀਓ ਮੈਂ ਵੇਟ ਕੀਤੀ ਸ਼ਾਮ ਤੱਕ ਹੁਣ।
ਹਾਂਜੀ, ਹਾਂਜੀ, ਉਹ ਕਈ ਬੰਦੇ ਪਹਿਲਾਂ ਸੀਗਾ, ਹੁਣ ਨਹੀਂ।
ਅੱਛਾ ਜੀ।
ਉਹ ਕੋਈ ਸ਼ਰਾਰਤੀ ਅਨਸਰ ਹੁੰਦੇ ਆ ਵੀ ਇਹ ਭੇਡ ਚਾਲੀ ਹੈ।
ਹੂੰ।
ਫਿਰ ਉਹ ਸਾਡੇ ਕੋਲ ਦੋ ਤਿੰਨ ਚੈਨਲ ਵਾਲੇ ਆ ਕੇ ਉਹਨੇ ਕਨਫਰਮ ਕੀਤਾ ਕਿ ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਤੋਂ ਵੀ ਆਏ ਸੀ,
ਹਾਂਜੀ ਹਾਂਜੀ, ਭਾਈ ਸਾਹਿਬ ਨੇ ਪਾਈ ਹੋਈ ਆ।
ਉਹਨਾਂ ਨੇ ਫਿਰ ਪਾਇਆ ਸਾਰਾ ਕੁਛ, ਪਰ ਉਹ ਜਲਦੀ ਸੀ, ਸਮਾਂ ਘੱਟ ਸੀ ਉਹਨਾਂ ਕੋਲ, ਚਲੇ ਗਏ ਉਹ।
ਹੂੰ। ਜੀ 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 ਜੀ।
ਤੇ ਉਹ Telecast ਜੇ YouTube ਦੇ ਨਾਲ ਹੀ ਜੋ ਅੱਜ ਕੱਲ੍ਹ ਸੰਗਤ ਦਾ ਜਿਹੜਾ ਵੱਧ ਰਿਹਾ ਹੈ, ਔਰ ਇੰਨੀ ਪੀੜਤ ਸੰਗਤ ਇੱਥੇ ਪਤਾ ਲੱਗਦਾ ਵੀ ਇੰਨੀ ਸੰਗਤ ਦੁਖੀ ਹੈ, ਔਰ ਛੇ ਪਾਤਸ਼ਾਹ ਦੀ ਕਿਰਪਾ ਨਾਲ ਉਹ ਤੰਦਰੁਸਤ ਹੋ ਕੇ ਜਾਂਦੀ ਹੈ।
ਹਾਂ, ਵੱਧ ਰਿਹਾ, ਬਿਲਕੁਲ ਬਿਲਕੁਲ ਬਿਲਕੁਲ। ਮੈਨੂੰ ਇੱਥੇ ਮੈਂ ਤੰਦਰੁਸਤ ਹੋ ਕੇ ਜਾਂਦੀ ਹੈ।
ਉਹ ਫਿਰ ਸੰਗਤ ਆਪਣੀ ਆਪਣੀ ਦਸਾਂ ਦੀ ਕਿਰਤ ਵਿੱਚ ਜੋ ਕੋਈ ਥੋੜੀ ਜੋ ਵੀ ਤਿਲ ਫਲ ਭੇਟਾ ਕਰਦੇ ਸ਼ਰਧਾ ਨਾਲ, ਉਹਨਾਂ ਨਾਲ ਫਿਰ ਲੰਗਰ ਪਾਣੀ ਦੀ ਸੇਵਾ, ਸੰਗਤਾਂ ਦੇ ਰਹਿਣ ਦਾ ਪ੍ਰਭਾਵ ਸਾਰਾ ਕੁਝ ਕੀਤਾ ਜਾਂਦਾ, 24 ਘੰਟੇ ਚੱਲਦਾ ਹੈ।
ਤਿਲ ਫੁੱਲ ਜੋ ਵੀ ਸ਼ਰਧਾ ਮੁਤਾਬਕ। ਜੀ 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 ਜੀ। ਲੰਗਰ ਚੱਲਦਾ ਹੈ। ਤੇ ਕਿੰਨੀ ਸੰਗਤ ਦੇ ਰਹਿਣ ਦੀ ਉੱਥੇ ਹੈਗੀ ਹੈ ਜੀ ਕੰਪੈਸਿਟੀ ਹੈਗੀ ਆ?
400 ਤੋਂ ਉੱਪਰ ਸੰਗਤ ਰਹਿ ਜਾਂਦੀ ਆ।
ਗੱਦੇ ਲੱਗੇ ਹੋਏ ਆ ਹਾਲ ਦੇ ਵਿੱਚ ਨਾ।
ਗੱਦੇ ਲੱਗੇ, ਹਾਂਜੀ, ਤਿੰਨ ਹਾਲ, ਇੱਕ 4000 ਸਕੁਅਰ ਫੁੱਟ ਦਾ ਹੋਰ ਹਾਲ ਤਿਆਰ ਕੀਤਾ ਗਿਆ, ਅੱਜ ਸੰਗਤ ਉੱਥੇ ਪਾਵਾਂਗੇ।
ਅੱਛਾ ਜੀ। ਨਵਾਂ ਨਵਾਂ ਬਣਤਾ।
ਹਾਂਜੀ ਹਾਂਜੀ
ਚਲੋ ਹੁਣ ਅੱਗਾਂ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਆ, ਪਹਿਲਾਂ ਆਪਾਂ ਮਾੜੀ ਜਿਹੀ ਸੰਗਤਾਂ ਨਾਲ ਗੱਲ ਕਰ ਲਈਏ।
ਹਾਂਜੀ, ਹਾਂ ਠੀਕ ਹੈ, ਕਰ ਲਓ, ਗੱਲ ਕਰ ਲਓ।
ਹਾਂ, ਆ ਜਾਓ।
ਹਾਂਜੀ ਹਾਂ, ਕਰ ਲਓ।
ਹਾਂਜੀ, ਕਿੱਥੋਂ ਆਏ?
ਹਾਂਜੀ, ਅਸੀਂ ਮੋਹਾਲੀ।
ਕਿਹੜੀ ਜਗ੍ਹਾ? ਮੋਹਾਲੀ।
ਹਾਂਜੀ।
ਇਹ ਕੀ ਦਿੱਕਤ ਸੀਗੀ ਤੇ ਕਿੱਦਾਂ ਠੀਕ ਹੋਏ ਕਿ ਜਾਂ ਹੋ ਰਹੇ ਆ ਹਜੇ?
ਹਾਂਜੀ, ਦੂਜੀ ਵਾਰੀ ਆਏ ਹਾਂ ਜੀ।
ਅੱਛਾ ਜੀ।
ਗਠੀਏ ਦੀ ਪ੍ਰੋਬਲਮ ਹੈ, ਜੋੜਾਂ ਦਾ ਦਰਦ।
ਫਰਕ ਪਿਆ?
ਹਾਂਜੀ, ਅਜੇ ਦੂਜੀ ਵਾਰੀ ਆਏ ਹਾਂ। ਹਾਂਜੀ, ਪੈਂਦਾ।
ਪੈਂਦਾ ਫਰਕ ਨਾ? ਤੁਸੀਂ ਨਾਲ ਹੀ ਹੈ?
ਹਾਂਜੀ, ਬੇਟਾ ਜੀ।
ਓਕੇ, ਮਦਰ, ਚਲੋ ਕਿਰਪਾ ਕਰੇ ਸੱਚੇ ਪਾਤਸ਼ਾਹ, ਜਲਦੀ ਜਲਦੀ ਆਰਾਮ ਕਰੇ ਦਵੇ ਨਾ। ਸਤਿ ਸ਼੍ਰੀ ਅਕਾਲ, ਕਿਹੜੀ ਜਗ੍ਹਾ ਤੋਂ?
ਅਸੀਂ ਲਗੜੋਏ ਤੋਂ ਆਏ ਜੀ, ਲਗੜੋਆ ਆ ਨਵੇਂ ਸ਼ਹਿਰ ਕੋਲ।
ਹਾਂਜੀ। ਅੱਛਾ ਜੀ।
ਉਹ ਮੇਰੀ ਘਰ ਵਾਲੀ ਦੇ ਨਾ ਲੱਕ 'ਚ ਰੀਹ ਸੀਗੀ, ਦਰਦ ਹੁੰਦਾ ਸੀਗਾ ਲੱਕ 'ਚ, ਕਈ ਦਿਨਾਂ ਤੋਂ ਹੁੰਦਾ ਵਾ।
ਹਾਂਜੀ ਹਾਂਜੀ। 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 ਜੀ ਜੀ।
ਮੈਂ ਕਿਹਾ ਮੈਨੂੰ ਪਹਿਲਾਂ ਸੀਗਾ, ਮੈਨੂੰ ਵੀ ਇੱਥੇ ਸਤਾਰ ਕੇ ਦੁਨੀਆ ਬਹੁਤ ਆ ਗਈ ਆ, ਮੈਨੂੰ ਕਈ ਸਾਲ ਹੋ ਗਏ ਇੱਥੇ ਆ ਗਏ ਨੂੰ।
ਹਾਂਜੀ। ਹੁਣ ਕਿੱਦਾਂ ਫਰਕ ਪਿਆ ਭਾਜੀ?
ਹੁਣ ਫਰਕ ਹੈ ਜੀ। ਉਹ ਮੇਰੀ ਬੱਚੀ ਆ ਵੀਲ ਚੇਅਰ 'ਤੇ ਆ, ਉਹਨੂੰ ਵੀ ਫਰਕ ਹੈ ਜੀ।
ਚਲੋ ਕਿਰਪਾ ਸੱਚੇ। ਹਾਂ, ਚਲੋ ਕਿਰਪਾ ਸੱਚੇ ਪਾਤਸ਼ਾਹ ਦੀ।
ਹਾਂਜੀ, ਉਹ ਵੀ ਅੱਗੇ ਪੂਰਾ ਬੋਲਦੀ ਨਹੀਂ ਸੀਗੀ, ਉਹ ਵੀ ਬੋਲਣ ਲੱਗ ਪਈ ਹੈ।
ਠੀਕ ਹੈ, ਬੋਲਣ ਲੱਗ ਪਏ ਨਾ।
ਹਾਂਜੀ ਹਾਂਜੀ, ਉਹ ਵੀਲ ਚੇਅਰ 'ਤੇ ਹੈ।
ਕਿੱਥੇ ਆ? ਆ ਜਾਓ ਆ ਜਾਓ ਆ ਜਾਓ।
ਹਾਂਜੀ।
ਕਿੱਥੇ ਹੈਗਾ?
ਅੱਛਾ, ਪਹਿਲਾਂ ਬੋਲਦੇ ਨਹੀਂ ਸੀਗੇ?
ਨਹੀਂ, ਪਹਿਲਾਂ ਬਹੁਤ ਘੱਟ ਬੋਲਦੀ ਸੀਗੀ।
ਅੱਛਾ।
ਹੁਣ ਅੱਗੇ ਨਾਲੋਂ ਹੈਗਾ ਫਰਕ ਕਾਫੀ।
ਅੱਛਾ, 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 ਅੱਛਾ। ਕਿੱਥੇ, ਇੱਧਰ ਆ ਗੁੱਡੀਆ?
ਆ ਗੁੱਡੀਆ।
ਵਾਹ ਜੀ ਵਾਹ। ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ।
ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਕਿਰਪਾ ਕਰੇ ਸੱਚੇ ਪਾਤਸ਼ਾਹ, ਜਲਦੀ ਠੀਕ ਕਰੇ ਧੀ ਨੂੰ ਨਾ। ਤੇ ਕਿੱਦਾਂ ਹੁਣ ਫਰਕ ਆ ਅੱਗੇ ਨਾਲੋਂ ਇੰਪਰੂਵ?
ਹਾਂਜੀ, ਲੈਟਰਿਨ ਬਾਥਰੂਮ ਸਭ ਕੁਝ ਦੱਸਦੀ ਆ।
ਅੱਛਾ ਜੀ।
ਪਾਣੀ ਆਪ ਮੰਗ ਕੇ ਲੈਂਦੀ ਹੈ ਜੀ।
ਅੱਛਾ ਜੀ, ਅੱਛਾ ਜੀ।
ਅੱਗੇ ਨਾਲੋਂ ਬਹੁਤ ਫਰਕ ਹੈ ਜੀ।
ਚਲੋ, ਗੁਰੂ ਮਹਾਰਾਜ ਜਲਦੀ ਠੀਕ ਕਰੇ ਇਹਨੂੰ।
ਉਹਦੇ ਡਰ ਕੇ ਆਏ ਆ।
ਮਰੀਜ਼ ਤਾਂ ਇੱਥੇ ਜਿਹੜੇ ਡਾਕਟਰ ਨੇ ਬਿਆਨ ਦੇ ਨੇ ਗਠੀਆ, ਹੱਥ ਪੈਰ ਵਿੰਗੇ ਟੇਢੇ ਦਾ।
ਹਾਂਜੀ, ਹਾਂਜੀ।
ਉਹ ਵੀ ਗੁਰੂ ਦੀ ਕਿਰਪਾ ਦੇ ਨਾਲ ਰਾਜੀ ਹੋ ਕੇ ਗਏ ਹੈ, ਲੰਗਰਾਂ ਦੀ ਸੇਵਾ ਕਰਦੀ ਆ।
ਅਰੇ, ਕਿਆ ਬਾਤ।
ਧਿਆਨ ਤਾਂ ਇਸ ਗੱਲ ਦਾ, ਇਹਨਾਂ ਗੱਲਾਂ ਦਾ ਦੇਣਾ।
ਜੀ, ਜੀ, ਜੀ।
ਸਮਝ ਆ ਗਈ?
ਜੀ, ਜੀ।
ਬਾਕੀ ਤਾਂ ਕਬਜ਼ੇ ਦੇਖਣੇ ਨੂੰ ਤੇ ਸਾਰਾ ਸੰਸਾਰ ਦੁਖੀ ਹੈ।
ਜੀ, ਜੀ।
ਨਾਨਕ ਸੁਖੀਆ ਸਭ ਸੰਸਾਰ। ਇਹ ਹੈ, ਗਰੀਬ ਹੈ, ਛੋਟਾ ਹੈ, ਵੱਡਾ ਹੈ, ਸਭ ਕੁਛ।
ਜੀ, ਜੀ।
ਅਸੀਂ ਇਸੇ ਕਰਕੇ ਅਰਦਾਸ ਕਰੀਦੇ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਲਾ ਹੋਵੇ।
ਭਾਣੇ ਸਰਬੱਤ ਦਾ ਗੁਰਜੋਤ ਕੌਰ, ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਠੀਕ ਹੋ? Very good, very good, very good. ਅੱਛਾ, ਇਹ ਪਹਿਲਾਂ ਇਦਾਂ ਨਹੀਂ ਸੀਗੇ ਨਾ, ਪਹਿਲਾਂ ਬਿਲਕੁਲ ਚੁੱਪ ਰਹਿੰਦੇ।
ਪਹਿਲਾਂ ਯਾਰ ਹੋਈ ਆ,
ਅੱਛਾ, ਅੱਛਾ, ਅੱਛਾ।
ਰੋਣੇ ਕਰਕੇ ਪ੍ਰੋਬਲਮ।
ਮੈਂ ਅਮਰਗੜ੍ਹ ਤੋਂ, ਮਲੇਰਕੋਟਲਾ ਜ਼ਿਲ੍ਹੇ ਤੋਂ ਬੇਟੇ।
ਅੱਛਾ ਜੀ, ਕਿੱਦਾਂ, ਠੀਕ ਆ ਹੁਣ?
ਮੈਂ ਠੀਕ ਹਾਂ ਬੇਟੇ, ਮੈਨੂੰ 33 ਸਾਲ ਪੁਰਾਣਾ ਗਠੀਆ ਸੀ।
33 ਸਾਲ?
ਪੁਰਾਣਾ ਗਠੀਆ ਸੀ, ਫਿਰ ਮੈਂ ਜੁੜੀ ਰਹੀ ਹਾਂ ਛੋਟੀ ਉਮਰ 'ਚ।
ਕਿੰਨਾ ਚਿਰ ਹੋ ਗਿਆ ਇੱਥੇ ਆਉਂਦਿਆਂ ਨੂੰ?
ਇੱਥੇ ਆ ਛੇਵੀਂ ਹਾਜ਼ਰੀ ਹੈ ਮੇਰੀ।
ਠੀਕ ਆ?
ਹਾਂ, ਠੀਕ ਆ।
ਚਲੋ, ਕਿਰਪਾ ਸੱਚੇ ਪਾਤਸ਼ਾਹ ਦੀ।
ਜੇ ਉੱਠਦੀਆਂ ਨੇ ਦਰਦਾਂ, ਆਪੇ ਹੀ ਬੰਦ ਹੋ ਜਾਂਦੀਆਂ।
ਕਿਆ ਬਾਤ ਹੈ, ਕਿਆ ਬਾਤ ਹੈ। ਕਿਰਪਾ ਆ।
ਕਿਰਪਾ ਹੈ ਗੁਰੂ
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਨਾ।
ਜੀ, ਕਿਰਪਾ ਹੁੰਦੀ ਹੈ ਰਹੂ ਉਹਨਾਂ ਦੀ।
ਹਾਂਜੀ ਜੀ, ਬਿਲਕੁਲ। ਜੀ, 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 ਜੀ।
ਹਾਂ, ਚੜ੍ਹਦੀ ਕਲਾ ਚ।
ਆ ਜਾਓ ਅੱਗੇ। ਹਾਂਜੀ, ਕਿੱਥੋਂ ਆਏ?
ਜਲੰਧਰ ਤੋਂ।
ਜਲੰਧਰ ਤੋਂ?
ਹਾਂਜੀ।
ਕੀ ਪ੍ਰੋਬਲਮ ਸੀਗੀ?
ਉਹ ਮੇਰੇ ਘਰ ਵਾਲੇ ਦੀ ਲੱਤ ਦਰਦ ਕਰਦੀ ਸੀ।
ਹੁਣ ਠੀਕ ਆ?
ਹਾਂਜੀ, ਠੀਕ।
ਕਿੰਨਾ ਚਿਰ ਹੋ ਗਿਆ ਆਉਂਦਿਆਂ ਨੂੰ?
ਚੌਥੀ ਚੌਂਕੀ ਹੈ ਸਾਡੀ।
ਚਲੋ, ਕਿਰਪਾ ਮਹਾਰਾਜ ਦੀ। ਆ ਵੀ ਤੁਹਾਡੇ ਨਾਲ ਹੀ ਬੇਟਾ?
ਹਾਂਜੀ।
ਤੁਸੀਂ ਜੀ?
ਮੋਹਾਲੀ ਤੋਂ ਆਏ ਹਾਂ।
ਮੋਹਾਲੀ?
ਹਾਂਜੀ, ਪਹਿਲੀ ਵਾਰ ਆਏ ਹਾਂ ਜੀ।
ਅੱਛਾ ਜੀ।
ਹਾਂਜੀ, ਬਹੁਤ ਸੋਹਣਾ।
ਚਲੋ, ਕਿਰਪਾ ਕਰੇ ਸੱਚੇ ਪਾਤਸ਼ਾਹ ਨਾ।
ਹਾਂਜੀ,
ਸਾਰੇ ਜਿੱਦਾਂ ਕਹਿ ਰਹੇ ਹੋ, ਬੇਟੀ ਆ ਛੋਟੀ ਜਿਹੀ, ਕਹਿੰਦੇ ਵੀ ਉਹ ਵੀ, ਤੇ ਮਹਾਰਾਜ ਜ਼ਰੂਰ ਕਿਰਪਾ ਕਰਨਗੇ ਨਾ ਜੀ। YouTube ਤੋਂ ਦੇਖ ਲਓ, YouTube ਕਿੱਡਾ ਵੱਡਾ ਪਲੇਟਫਾਰਮ ਬਣ ਗਿਆ ਨਾ।
ਗਠੀਆ ਬਹੁਤ ਜੀ, ਦਵਾਈ ਹੁਣ ਅਸਰ ਨਹੀਂ ਕਰਦੀ।
ਨਹੀਂ, ਦੱਸਦੇ ਆ, ਕਹਿੰਦੇ ਸਾਰੇ
ਮੈਂ ਕਿਹਾ ਮਹਾਰਾਜ ਕਿਰਪਾ ਕਰੂਗੇ।
ਗੁਰੂ ਮਹਾਰਾਜ ਦੀ ਬਖਸ਼ਿਸ਼ ਆ, ਇੱਥੇ ਦਵਾਈਆਂ ਦਾ ਕੰਮ ਖਤਮ ਹੋ ਜਾਂਦਾ ਨਾ, ਉੱਥੇ ਉਹਨਾਂ ਦਾ ਸ਼ੁਰੂ ਹੁੰਦਾ ਫਿਰ, ਹੈਨਾ? ਤੁਸੀਂ ਇਕੱਠੇ ਹੀ ਆਏ ਜੀ? ਠੀਕ ਹੈ, ਠੀਕ, ਚਲੋ ਕਿਰਪਾ ਕਰੇ ਮਹਾਰਾਜ। ਆ ਜਾਓ ਅੱਗੇ। ਹਾਂਜੀ ਮਾਂ ਜੀ, ਸਤਿ ਸ਼੍ਰੀ ਅਕਾਲ।
ਬਸ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਤਾਂ ਹੀਮੇ ਤੋਂ ਆਏ ਹਾਂ।
ਹੀਮੇ ਤੋਂ?
ਹਾਂਜੀ।
ਇਹ ਕੀ ਪ੍ਰੋਬਲਮ ਸੀਗੀ?
ਇਹ ਮੇਰੇ ਲੱਤ ਦੇ ਪਾਸੇ 'ਚ ਜੀ ਦਰਦ ਹੁੰਦਾ ਹੈ।
ਅੱਛਾ ਜੀ।
ਮਤਲਬ ਤੁਰ ਨਹੀਂ ਹੁੰਦਾ, ਵਜਨ ਨਹੀਂ ਆਉਂਦਾ ਇਹਦੇ ਵਿੱਚ।
ਜੀ।
ਹਾਂਜੀ।
ਹੁਣ ਕਿੱਦਾਂ?
ਹੁਣ ਜੀ ਅੱਜ ਪਹਿਲੀ ਵਾਰ ਆਏ ਅਸੀਂ, ਸਵੇਰੇ
ਪੈ ਜਾਣਾ ਫਰਕ ਵੀ, ਜਿੱਦਾਂ ਸਾਰੇ ਦੱਸਦੇ ਪਏ ਆ ਨਾ।
ਹਾਂਜੀ, ਹਾਂ।
ਚਲੋ ਠੀਕ ਹੈ। ਕਿੱਦਾਂ ਪਤਾ ਲੱਗਾ ਸੀ?
ਸਾਨੂੰ ਜੀ ਇੱਥੇ ਲਾਗੇ ਪਾਸੇ ਦੇ ਨੇ ਦੱਸਿਆ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ?
ਹਾਂਜੀ, ਠੀਕ ਆ।
ਕਿਹੜੀ ਜਗ੍ਹਾ ਤੋਂ?
ਅਸੀਂ ਤਾਂ ਮਾਛੀਵਾੜਾ ਸਾਹਿਬ ਤੋਂ ਆਏ ਹਾਂ।
ਮਾਛੀਵਾੜਾ ਸਾਹਿਬ ਨਾ?
ਹਾਂਜੀ।
ਤੇ ਕਿੰਨੀ ਵਾਰੀ ਆਏ, ਕਿੰਨੀ ਵਾਰ ਆਏ?
ਅਸੀਂ ਪਹਿਲੀ ਵਾਰ ਆਏ ਹਾਂ।
ਪਹਿਲੀ ਵਾਰ ਆਏ ਆ?
ਹਾਂਜੀ।
ਕੀ ਪ੍ਰੋਬਲਮ ਜੀ?
ਇਹ ਲੱਤ ਨੂੰ ਦਰਦ ਹੈ ਜੀ।
ਲੱਤ ਨੂੰ ਦਰਦਾਂ ਵਾਲੀ, ਮੇਨ ਦਰਦਾਂ ਦਾ ਹੀ ਹੈ ਨਾ?
ਹਾਂਜੀ, ਹਾਂਜੀ।
ਚਲੋ, ਗੁਰੂ ਮਹਾਰਾਜ ਕਿਰਪਾ ਕਰੇ। ਤੁਸੀਂ ਸਾਰੇ ਪਹਿਲੀ ਵਾਰੀ ਆਏ ਤੁਸੀਂ? ਹਾਂਜੀ। ਚਲੋ, ਬਹੁਤ
ਸਾਨੂੰ ਤਾਂ ਫਰਕ ਹੈ ਸਵੇਰ ਦਾ ਪਹਿਲੀ ਵਾਰ।
ਉਹ ਪੈ ਜਾਣਾ ਜੀ, ਉਹ ਜਦੋਂ ਜਿੱਥੇ ਉਹਦਾ ਨਾਂ ਚੱਲ ਪੈਂਦਾ ਹੈ ਨਾ, ਤੇ ਉਹ ਸਾਰਾ ਕੋਈ ਫਰਕ ਪੈਂਦਾ ਹੀ ਪੈਂਦਾ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੁਸੀਂ ਇੱਥੇ ਲੋਕਲ ਹੀ ਹੈ?
ਨਹੀਂ, ਅਸੀਂ ਆਏ ਜੰਡਲੇ ਤੋਂ।
ਜਾਂ ਕਿੱਥੋਂ?
ਜਾਲਲੇ ਤੋਂ, ਨਵਾਂ ਸ਼ਹਿਰ ਦੇ ਕੋਲ।
ਜਾਣ ਤੋਂ। ਪਹਿਲੀ ਵਾਰੀ ਆਏ?
ਨਾ, ਤੀਸਰੀ ਵਾਰ ਹੈ।
ਕਿੱਦਾਂ ਫਰਕ ਹੈ?
ਹਾਂਜੀ।
ਚਲੋ।
ਉਹਨਾਂ ਕਰਕੇ ਆ ਰਹੇ, ਘਰਦਿਆਂ ਕਰਕੇ।
ਅੱਛਾ ਅੱਛਾ, ਠੀਕ ਆ ਹੁਣ?
ਮਹਾਰਾਜ ਦੀ ਕਿਰਪਾ ਬਹੁਤ ਜ਼ਿਆਦਾ।
ਠੀਕ। ਅੱਛਾ, ਆ ਜਾਓ ਮਾੜਾ ਜਿਹਾ, ਆ ਜਾ, ਆ ਜਾ, ਆ ਜਾ ਮੇਰਾ ਵੀਰਾ। ਤੇ ਇਹ ਭਾਜੀ ਕਿੰਨੀ ਵਾਰੀ ਕਰਨਾ ਪੈਂਦਾ ਫੰਡ?
ਇਹ ਪੰਜ ਚੌਂਕੀਆਂ ਭਰਨੀਆਂ ਪੈਂਦੀਆਂ।
ਨਹੀਂ, ਜਿੱਦਾਂ ਹੁਣ ਤੁਸੀਂ ਕਰ ਰਹੇ ਆ ਦਾਤੀ ਦਾ, ਇਹ ਕਿੰਨੀ ਵਾਰੀ ਦਿਹਾੜੀ 'ਚ ਕਰਨਾ ਪਿਆ?
ਕੋਈ ਦੋ ਵਾਰ।
ਦੋ ਵਾਰੀ ਨਾ?
ਇੱਕ ਅੱਜ ਸਵੇਰੇ, ਅੱਜ ਹੁਣ ਸ਼ਾਮ ਨੂੰ, ਫਿਰ ਕੱਲ ਸਵੇਰੇ ਸੰਡੇ।
ਜੀ।
ਪੰਜ ਚੌਂਕੀਆਂ ਭਰਨੀ ਪੈਂਦੀਆਂ।
ਓਕੇ।
ਪੰਜ ਚੌਂਕੀਆਂ।
ਪੰਜ ਚੌਂਕੀਆਂ ਭਰਨੀਆਂ ਪੈਣੀਆਂ।
ਹਾਂਜੀ ਹਾਂਜੀ ਹਾਂਜੀ।
ਜੀ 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 ਹਾਂਜੀ।
ਹਾਂਜੀ, ਭੈਣੀ ਸਾਹਿਬ ਤੋਂ ਆਉਂਦੇ ਆ।
ਭੈਣੀ ਸਾਹਿਬ ਤੋਂ?
ਹਾਂਜੀ।
ਕਿੰਨਾ ਚਿਰ ਹੋ ਗਿਆ, ਕਿੰਨੀ ਵਾਰੀ ਆਏ ਆ?
ਪੰਜ ਵਾਰੀ, ਸੱਤ ਵਾਰੀ ਆਏ ਆ ਵਿੱਚੋਂ।
ਕਿੱਦਾਂ, ਫਰਕ ਪੈ ਗਿਆ ਜੀ?
ਹਾਂਜੀ।
ਚਲੋ, ਗੁਰੂ ਮਹਾਰਾਜ ਕਿਰਪਾ ਕਰੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਜਗ੍ਹਾ ਤੋਂ ਜੀ?
ਹਾਂਜੀ, ਮੈਂ ਜਲੰਧਰ ਤੋਂ ਜੀ, ਖਜੂਰਲਾ ਪਿੰਡ ਜੀ।
ਖਜੂਰਲਾ ਜੀ, ਮੈਂ ਭੋਗਪੁਰ ਤੋਂ ਆ, ਲਾਗੇ ਹੀ ਆ।
ਅੱਛਾ। ਹਾਂਜੀ, ਸਿਹਤ ਠੀਕ ਹੈ ਜੀ, ਤਿੰਨ ਚੌਂਕੀਆਂ ਭਰੀਆਂ।
ਕਿੱਦਾਂ ਜੀ, ਸਿਹਤ ਕਿੱਦਾਂ ਹੁਣ? ਕੀ ਬਾਤ ਹੈ।
ਮਹਾਰਾਜ ਦੀ ਕਿਰਪਾ ਕਰਨੀ ਵੀ ਹੋਣੀ ਹੈ, ਉਹ ਤੋਂ ਬਿਨਾਂ ਤਾਂ ਪੱਤਾ ਨਹੀਂ ਝੱਲਦਾ।
ਗੁਰੂ ਮਹਾਰਾਜ ਦੀ ਕਿਰਪਾ ਹੀ ਹੋਣੀ ਹੈ। ਦੇਖੋ, ਜੇ ਕਿਰਪਾ ਹੋਣੀ ਨਾ ਨਾ ਹੁੰਦੀ ਤਾਂ ਫਿਰ ਬੰਦਾ ਆਉਂਦਾ ਵੀ ਨਹੀਂ, ਉਸ ਜਗ੍ਹਾ ਤੇ ਪਹੁੰਚਦਾ ਵੀ ਨਹੀਂਗਾ।
ਹਾਂ, ਉਹ ਤੋਂ ਬਿਨਾਂ ਪੱਤਾ ਨਹੀਂ ਝੱਲਦਾ ਤੇ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਉਹਦੀ ਕਿਰਪਾ ਹੈ ਸਾਰਿਆਂ ਤੇ।
ਕੀ ਪ੍ਰੋਬਲਮ ਸੀਗੀ?
ਮੇਰੇ ਗੋਡੇ ਦੀ ਤੇ ਡੈਕਸ ਦੀ ਸੀ ਢੂਹੀ ਦੀ।
ਅੱਛਾ ਜੀ।
ਹੁਣ ਢੂਹੀ ਦੀ ਪ੍ਰੋਬਲਮ ਹਟ ਗਈ ਹੈ।
ਜੀ ਜੀ।
ਕਿਸੇ ਮੌਕੇ ਹੁਣ ਤੁਰਨ ਲੱਗਿਆ ਗੋਡੇ ਦੀ ਮਾੜੀ ਇਹ ਹੈਗੀ ਆ, ਇਹ ਵੀ ਮਹਾਰਾਜ ਕਿਰਪਾ ਕਰੂਗੀ।
ਚਲੋ, ਇਹ ਵੀ ਮਹਾਰਾਜ ਨੇ ਕਰ ਦੇਣੀ ਹੈ ਜੀ। ਚਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬੈਠੋ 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 ਬੈਠੋ, ਪਲੀਜ਼ ਬੈਠੋ ਬੈਠੋ ਬੈਠੋ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਡਿਸਟ੍ਰਿਕਟ ਕੈਥਲ ਜੀ, ਗੁੱਲਾ ਚੀਕਾ ਜੀ।
ਕੈਥਲ ਤੋਂ?
ਹਾਂਜੀ।
ਕੀ ਬਾਤ ਹੈ। ਤੇ ਕਿੰਨਵੀਂ ਵਾਰ ਆਏ ਆ?
ਇਹ ਦੂਜੀ ਵਾਰ ਅਸੀਂ ਡਿਸਟ੍ਰਿਕਟ ਕੈਥਲ ਜੀ, ਗੁੱਲਾ ਚੀਕਾ ਜੀ।
ਕੈਥਲ ਤੋਂ?
ਹਾਂਜੀ।
ਕੀ ਬਾਤ ਹੈ। ਤੇ ਕਿੰਨਵੀਂ ਵਾਰ ਆਏ ਆ?
ਇਹ ਦੂਜੀ ਵਾਰ ਅਸੀਂ ਆਏ ਹਾਂ ਹੁਣ ਜੀ।
ਅੱਛਾ ਜੀ, ਕੀ ਪ੍ਰੋਬਲਮ ਕੀ ਜੀ?
ਹਾਂਜੀ। ਦਰਦਾਂ ਹੁੰਦੀਆਂ ਸਰੀਰ 'ਚ ਜੀ। ਠੀਕ ਹੈ ਜੀ, ਹੁਣ ਕਿਰਪਾ ਹੈ ਜੀ।
ਦਰਦਾਂ ਹੁੰਦੀਆਂ ਸੀ, ਹੁਣ ਕਿੱਦਾਂ? ਚਲੋ, ਕਿਰਪਾ ਹੀ ਚਾਹੀਦੀ। ਮੈਂ ਕੈਂਥਲ ਕਿੰਨੇ ਕਿਲੋਮੀਟਰ ਬਣ ਜਾਂਦਾ ਇੱਥੋਂ?
ਇੱਥੋਂ ਬਣ ਜਾਂਦਾ ਹੈ ਕੋਈ 200 ਜੀ।
200 ਕਿਲੋਮੀਟਰ।
ਹਾਂਜੀ।
ਕੀ ਬਾਤ ਹੈ, ਕਿਰਪਾ।
ਜੀ ਦੇਖਿਆ ਜੀ।
ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ।
ਹਾਂ, 60 ਕਿਲੋਮੀਟਰ ਹੈ ਪਟਿਆਲੇ ਤੋਂ ਅੱਗੇ। ਹਾਂ, ਹਰਿਆਣੇ ਦੇ ਬਾਰਡਰ ਦਾ, ਹਾਂਜੀ।
ਪਟਿਆਲੇ ਤੋਂ ਗਾਂਹ 60 ਕਿਲੋਮੀਟਰ। ਵਾਹ,
250 ਕਿਲੋਮੀਟਰ ਪੈਂਦਾ ਜੀ।
ਰਾਜਸਥਾਨ ਦੇ ਬਾਰਡਰ ਤੋਂ ਹੀ ਇਹਦਾ ਮਤਲਬ।
ਹਾਂਜੀ ਹਾਂ।
ਤੇ ਕਿੱਦਾਂ ਹੁਣ?
ਹਾਂ, ਠੀਕ ਹੈ, ਦੂਜੀ ਵਾਰ ਆਏ, ਠੀਕ ਆ।
ਕਿਰਪਾ ਸੱਚ।
ਗਠੀਆ ਸੀ ਉਹਨਾਂ ਨੂੰ।
ਅੱਛਾ ਜੀ। ਚਲੋ।
ਹਾਂ, ਮੇਰਾ ਬਹੁਤ ਫਰਕ ਆ, ਬਹੁਤ।
ਹੁਣ ਫਰਕ ਆ ਜੀ? ਕਿਰਪਾ ਸੱਚੇ ਪਾਤਸ਼ਾਹ ਦੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਹਾਂਜੀ ਬਾਬਾ ਜੀ, ਦੂਜੀ ਵਾਰੀ ਆਏ ਆ ਜੀ।
ਕਿਹੜੀ ਜਗ੍ਹਾ ਤੋਂ?
ਕਪੂਰਥਲਾ ਜ਼ਿਲ੍ਹਾ ਜੀ।
ਕਪੂਰਥਲਾ ਜ਼ਿਲ੍ਹਾ।
ਹਾਂਜੀ।
ਕਿੱਦਾਂ, ਫਰਕ ਆ ਅੱਗੇ ਨਾਲੋਂ?
ਹਾਂਜੀ, ਲੱਗਦਾ ਫਰਕ ਆ ਜੀ। ਹਾਂਜੀ, ਗੁਰੂ ਸਾਹਿਬ ਕਰਨਗੇ ਕਿਰਪਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਿਹਤ ਤੁਹਾਡੀ?
ਠੀਕ ਹੈ।
ਕਿਹੜੀ ਜਗ੍ਹਾ ਤੋਂ?
ਬ੍ਰਾਹਮਣ ਮੰਡੀ।
ਉਹ ਕਿੱਥੇ ਗਏ?
ਉਹ ਕਪੂਰਥਲਾ ਜ਼ਿਲ੍ਹਾ।
ਕਪੂਰਥਲੇ ਤੋਂ, ਠੀਕ ਹੈ ਜੀ। ਕਿੱਦਾਂ ਫਰਕ ਆ ਹੁਣ ਅੱਗੇ ਨਾਲੋਂ?
ਹਾਂਜੀ, ਅੱਗੇ ਨੂੰ ਠੀਕ ਹੈ।
ਕਿੰਨੀ ਦੂਜੀ ਵਾਰੀ? ਦੋਨਾਂ 'ਚ ਫਰਕ ਪੈਣ ਲੱਗ ਪਿਆ ਨਾ?
ਹਾਂਜੀ।
ਚਲੋ, ਕਿਰਪਾ ਮਹਾਰਾਜ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ?
ਅਸੀਂ ਪਟਿਆਲੇ ਜ਼ਿਲ੍ਹੇ ਤੋਂ ਆ ਜੀ।
ਜੀ।
ਬਹਿਰ ਸਾਹਿਬ ਪਿੰਡ ਆ ਸਾਡਾ।
ਜੀ ਜੀ ਜੀ।
ਦੂਜੀ ਵਾਰ ਆਏ ਹਾਂ ਅਸੀਂ।
ਫਰਕ ਆ?
ਫਰਕ ਆ, ਮੇਰੇ ਬਿਲਕੁਲ ਨਹੀਂ ਸੀ ਸੋਜ ਉਤਰਦੀ।
ਜੀ ਜੀ ਜੀ।
ਹੁਣ ਮੈਂ ਦਾਲਾਂ ਦੂਲਾਂ ਸਭ ਕੁਝ ਖਾ ਲੈਂਦੀ ਹਾਂ ਵੀ ਆਰਾਮ ਆ। ਤੇ ਮੇਰੀ ਇਹ ਸੋਜ ਬਿਲਕੁਲ ਹੀ ਉਤਰ ਗਈ।
ਉਹ ਕੀ ਬਾਤ ਹੈ, ਕਿਰਪਾ ਮਹਾਰਾਜ ਦੀ।
ਜਾਂਦੀ ਨਹੀਂ ਸੀ, ਇੰਨਾ ਕੁ ਤਾਂ ਜਾਂਦੀ ਨਹੀਂ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਹੜੀ ਜਗ੍ਹਾ ਤੋਂ?
ਅਸੀਂ ਕੈਥਲ ਜ਼ਿਲ੍ਹੇ ਤੋਂ।
ਜੀ, ਕੈਥਲ ਤੋਂ ਦੱਸਿਆ, ਨਾਲ ਹੀ ਸੀ ਸਾਡੇ ਨਾ।
ਹਾਂਜੀ, ਵੀਰ ਜੀ ਹਾਂਜੀ।
ਫਰਕ ਆ ਹੁਣ? ਚਲੋ, ਕਿਰਪਾ ਸੱਚੇ ਪਾਤਸ਼ਾਹ ਦੀ।
ਕਰਨਗੇ ਬਾਬਾ ਜੀ।
ਚਲੋ, ਕਿਰਪਾ। ਤੇ ਅੱਜ ਦਿਨ ਆ ਸ਼ਨੀਵਾਰ ਤੇ ਖੈਰ ਸੰਗਤ ਹੁਣ ਤਕਰੀਬਨ ਸੰਗਤ ਤਕਰੀਬਨ ਸਾਰੀ ਚਲੇ ਗਈ ਆ, ਥੋੜੀ ਸੰਗਤ ਬਚੀ ਸੀ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਔਰ ਸਾਰਿਆਂ ਨੇ ਇਹੀ ਕਿਹਾ, ਮੈਂ ਇੱਕ ਵਾਰੀ ਆਇਆ, ਦੋ ਵਾਰੀ ਆਇਆ, ਤਿੰਨ ਵਾਰੀ ਆਇਆ ਔਰ ਪਹਿਲੀ ਵਾਰੀ ਆਉਣ 'ਚ ਫਰਕ ਪੈਣ ਲੱਗ ਪਿਆ। ਤਾਂ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਹੈ। ਤੇ ਸਾਨੂੰ ਵੀ ਪਤਾ ਲੱਗਾ ਸੀ, ਅਸੀਂ ਵੀ ਕੋਸ਼ਿਸ਼ ਕੀਤੀ ਹੈ ਕਿ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਆ। ਵੀਡੀਓ ਅੱਛੀ ਲੱਗੀ ਤਾਂ ਸ਼ੇਅਰ ਕਰਿਓ, ਕਿਤੇ ਹੋਰ ਦਾ ਵੀ ਭਲਾ ਹੋਊਗਾ। ਤੇ ਇਸ ਸਥਾਨ ਬਾਰੇ ਨਾ ਬਹੁਤ ਸੁਣਿਆ ਸੀਗਾ ਬਈ ਦਾਤੀਆਂ ਦੇ ਨਾਲ ਸਰੀਰਕ ਜਿਹੜੀਆਂ ਦਰਦਾਂ ਹੈ ਨਾ, ਉਹ ਕਸ਼ਟ ਕੱਟੇ ਜਾਂਦੇ ਆ। ਤੇ ਬੜਾ ਮੈਂ ਲੱਭ ਲੱਭ ਕੇ ਇਸ ਸਥਾਨ ਤੇ ਪਹੁੰਚਾ। ਕਿੱਦਾਂ ਪਹੁੰਚ ਸਕਦਾ ਬੰਦਾ? ਆਜੋ।
ਇਹ ਨਗਰ ਦਾ ਨਾਮ ਗੋਬਿੰਦਪੁਰ ਹੈ ਇਹ ਬੰਗਾ ਜੋ ਕਿ ਡਿਸਟ੍ਰਿਕਟ ਨਵਾਂਸ਼ਹਿਰ ਸ਼ਹੀਦ ਭਗਤ ਸਿੰਘ ਵਿੱਚ ਸਥਿਤ ਹੈ।
ਜੀ। ਜੀ ਜੀ ਜੀ।
ਉੱਥੋਂ 5 ਕਿਲੋਮੀਟਰ ਦੂਰੀ ਤੇ ਹੈ।
ਠੀਕ ਹੈ ਜੀ।
ਪਿੰਡ ਗੋਬਿੰਦਪੁਰ।
ਆਪਾਂ ਬੰਗੇ ਆ ਕੇ ਨਾ, ਜੇ ਆਪਾਂ ਮਤਲਬ ਕਿ ਬੱਸ ਤੇ ਵੀ ਆਉਣਾ, ਪਹਿਲਾਂ ਬੰਗੇ ਆਉਣਾ ਪਊਗਾ।
ਬੰਗਾ ਜਿੱਥੇ ਬੱਸ ਰੁਕਦੀ, ਉੱਥੋਂ ਹੀ ਖੱਬੇ ਹੱਥ ਨੂੰ ਸੜਕ ਮੁੜਦੀ ਆ।
ਜੀ।
ਉੱਥੋਂ 5 ਕਿਲੋਮੀਟਰ ਦੂਰੀ ਤੇ ਪਿੰਡ ਦਾ ਨਾਮ ਹੈ ਗੋਬਿੰਦਪੁਰ।
ਜੀ।
ਇਹ ਮਹਾਰਾਜ ਦੇ ਨਾਮ ਤੇ ਹੀ ਇਸ ਦਾ ਪਿੰਡ ਦਾ ਨਾਮ ਰੱਖਿਆ ਹੋਇਆ।
ਜੀ।
ਇਸ ਦਾ ਨਾਮ ਪਹਿਲਾਂ ਸਲੇਮਪੁਰ ਸੀ।
ਅੱਛਾ ਜੀ।
ਇਹ ਮਹਾਰਾਜ ਦੇ ਨਾਮ ਤੇ ਹੀ, ਛੇਮ ਪਾਤਸ਼ਾਹ ਦੇ ਨਾਮ ਤੇ ਹੀ ਪਿੰਡ ਦਾ ਨਾਮ ਗੋਬਿੰਦਪੁਰ ਰੱਖਿਆ ਗਿਆ ਸੀ।
ਜੀ ਜੀ ਜੀ।
ਅਸੀਂ ਅਨੰਦਪੁਰ ਸਾਹਿਬ ਤੋਂ ਆਏ ਜੀ।
ਅੱਛਾ ਜੀ, ਕਿੱਦਾਂ?
ਮੇਰੀ ਮਿਸਿਸ ਦੇ ਲੱਤ 'ਚ ਚੂਲੇ ਤੋਂ ਲੈ ਕੇ ਲੱਤ ਤੱਕ ਦਰਦ ਹੁੰਦਾ ਤਾ ਜੀ।
ਅੱਛਾ ਜੀ।
ਫਿਰ ਅਸੀਂ ਰੋਪੜ ਜਿਹੜੇ ਵੀ ਡਾਕਟਰਾਂ ਨੂੰ ਦੱਸਿਆ, ਸੋਹਾਣਾ ਹਸਪੀਟਲ, ਉਹਨਾਂ ਨੇ ਆਪਰੇਸ਼ਨ ਹੀ ਦੱਸਿਆ ਰੀੜ੍ਹ ਦੀ ਹੱਡੀ ਦਾ।
ਰੀੜ੍ਹ ਦੀ ਹੱਡੀ ਦਾ ਆਪਰੇਸ਼ਨ?
ਆਪਰੇਸ਼ਨ ਦੱਸਿਆ, 8.5 ਲੱਖ ਰੁਪਈਆ ਲੱਗਣਾ।
ਤੁਹਾਡਾ ਭਲਾ। ਅੱਛਾ ਜੀ।
8 ਘੰਟੇ ਦਾ ਆਪਰੇਸ਼ਨ।
ਵਾਹਿਗੁਰੂ ਵਾਹਿਗੁਰੂ।
ਫਿਰ ਸਾਨੂੰ ਇੱਥੇ ਮਹਾਰਾਜ ਦਾ ਪਤਾ ਲੱਗਿਆ ਕਿਸੇ ਬੰਦੇ ਤੋਂ, ਆਪਣੇ ਬੇਟੀ ਦੇ ਸਹੁਰਿਆਂ ਤੋਂ।
ਜੀ ਜੀ ਬਾਈ।
ਵੀ ਉੱਥੇ ਤੁਸੀਂ ਜਾਓ, ਅਸੀਂ ਉੱਥੇ ਠੀਕ ਹੋ ਗਏ।
ਜੀ।
ਫਿਰ ਅਸੀਂ ਉੱਥੇ ਤੋਂ ਦਵਾਈ ਲੈ ਕੇ ਛੁੱਟੀ ਕਰਾ ਕੇ ਆ ਗਏ ਵੀ ਆਪਰੇਸ਼ਨ ਫਿਰ ਦੇਖ ਲੂੰਗੇ ਜੀ।
ਯਾਨੀ ਡਾਕਟਰਾਂ ਦੇ ਕੋਲੋਂ ਹਸਪੀਟਲ 'ਚ ਆਪਰੇਸ਼ਨ ਦਾ ਉੱਥੋਂ ਛੱਡ ਕੇ ਆ ਗਏ ਵੀ ਆਪਾਂ ਗੁਰਦੁਆਰਾ ਸਾਹਿਬ ਜਾਣਾ।
ਅਸੀਂ ਉੱਥੇ ਜਾਣਾ ਜੀ।
ਕੀ ਬਾਤ ਹੈ, ਕੀ ਬਾਤ। ਅੱਛਾ ਜੀ।
ਜਾਣੀ ਹੁਣ ਫਰਕ ਹੈ।
ਆਹਾ, ਕੀ ਬਾਤ, ਕੀ ਬਾਤ ਹੈ! ਕਿ ਗੁਰੂ ਮਹਾਰਾਜ ਕਿਰਪਾ ਕਰੇ ਜੀ, ਕਿਰਪਾ ਕਰਨ ਮਹਾਰਾਜ।
ਜੀ ਹਾਂ ਜੀ, ਮਹਾਰਾਜ ਦੀ ਕਿਰਪਾ ਜੀ।
ਲੱਗੇ
ਵੈਸੇ ਵੀ ਅਸੀਂ ਬਾਬੇ ਗੁਰਦਿੱਤਾ ਜੀ ਨੂੰ, ਕੀਰਤਪੁਰ ਸਾਹਿਬ ਵਾਲੇ ਨੂੰ ਮੰਨਦੇ ਆ।
ਜੀ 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 ਉਹ ਇਹਨਾਂ ਦੇ ਪੁੱਤਰ ਆ ਜੀ, ਸ਼੍ਰੀ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਬਾਬਾ ਗੁਰਦਿੱਤਾ ਜੀ।
ਉਹਨਾਂ ਦੀ ਵੀ ਕਿਰਪਾ ਹੈ।
ਜੀ ਜੀ ਜੀ।
ਬਸ ਇਹ ਸੁਣ ਕੇ ਅਸੀਂ ਬਸ ਉੱਥੇ ਤੇ ਛੁੱਟੀ ਕਰਾ ਕੇ ਆ ਗਏ ਸਾਡੀ ਛੁੱਟੀ ਕਰ ਦਿਓ।
ਜੀ ਜੀ ਜੀ।
ਜਿੱਦਣ ਦੇ ਅਸੀਂ ਆਏ ਆ, ਫਰਕ ਪੈ ਗਿਆ ਜੀ ਦਰਦ ਤੇ।
ਕਿਰਪਾ ਸੱਚੇ ਪਾਤਸ਼ਾਹ ਦੀ, ਇਦਾਂ ਹੀ ਕਿਰਪਾ, ਫਰਕ ਪੈਂਦੇ ਰਹਿਣ ਤੇ ਸੰਗਤਾਂ ਆਉਂਦੀਆਂ ਨੇ, ਸੰਗਤਾਂ ਦਾ ਭਲਾ ਕਰਦੇ ਰਹਿਣ।
ਇੱਥੇ ਜੋ ਖਾਣਾ ਪੀਣਾ, ਰਹਿਣਾ ਸਹਿਣਾ,
ਸਾਰਾ ਕੁਝ, ਸਾਰਾ ਕੁਝ ਫ੍ਰੀ ਹੈ ਕਹਿੰਦੇ।
ਫ੍ਰੀ, ਸਾਰਾ ਕੁਝ ਫ੍ਰੀ ਹੈ।
ਜੀ ਜੀ।
ਕਿਸੇ ਨੂੰ ਕੋਈ ਇਹ ਨਹੀਂ ਹੈ। ਅਸੀਂ ਇੱਕ ਮਲਣ ਵਾਲੇ ਕੋਲ ਗਏ, ਦੇਸੀ ਬੰਦਾ ਸਾਡੇ ਪਿੰਡਾਂ ਦੇ ਲੱਗਦਾ, 500 ਰੁਪਏ ਲੈਂਦਾ ਤਾਂ ਉਹ ਤੇਲ ਮਲਣ ਦਾ ਹੀ 500 ਰੁਪਈਆ। ਦੋ ਤਿੰਨ ਵਾਰ ਅਸੀਂ ਗਏ ਉਹਦੇ ਕੋਲ, ਕੋਈ ਡਾਕਟਰ ਨਹੀਂ, ਕੋਈ ਸਪੈਸ਼ਲਿਸਟ ਨਹੀਂ ਆ। ਦੱਸੋ, ਇੱਥੇ ਅਸੀਂ ਮਹਾਰਾਜ ਦੇ ਜਿਸ ਦਿਨ ਤੋਂ ਆਏ ਆ, ਸਾਨੂੰ ਫਰਕ ਪੈ ਗਿਆ ਜੀ। ਉਹ ਮਿਸੇ ਚੱਲਣ ਲੱਗ ਗਈ ਹੈ, ਨਹੀਂ ਤਾਂ ਸਾਰੀ ਰਾਤ ਸੌਂਦੀ ਨਹੀਂ। ਉਹ ਚਲੇ ਗਏ ਜੀ ਉਹ।
ਚਲੇ ਗਏ?
ਹਾਂ, ਚਲੇ ਗਏ।
ਚਲੋ, ਗੁਰੂ ਮਹਾਰਾਜ ਕਿਰਪਾ ਕਰੇ ਵੀ ਜਲਦੀ ਉਹਨਾਂ ਨੂੰ ਅੱਛੇ ਕਰਨ।
ਗੁਰਦੁਆਰਾ ਸਾਹਿਬ ਚਲੇ ਗਏ ਜੀ।
ਜੀ ਜੀ।
ਇੱਥੇ ਤਾਂ ਬਹੁਤ ਅੱਛਾ ਰਹਿਣ ਦਾ, ਸਹਿਣ ਦਾ, ਪੈਣ ਸੌਣ ਦਾ, ਖਾਣ ਦਾ, ਪਾਣੀ ਦਾ, ਚਾਹ ਪਾਣੀ ਦਾ, ਕੋਈ ਕਿਸੇ ਕਿਸਮ ਦਾ ਕਿਸੇ ਪੇਸ਼ੈਂਟ ਨੂੰ ਇਹ ਨਹੀਂ ਹੈ ਵੀ ਕੋਈ ਪੈਸੇ ਦੇਣੇ ਪੈਂਦੇ ਕਿਸੇ ਦਾ।
ਜੀ ਜੀ।
ਉਹ ਕਿਸੇ ਦੀ ਆਪਣੀ ਸ਼ਰਧਾ ਹੈ ਜੀ, ਖੁਸ਼ੀ ਦੇ ਨਾਲ।
ਦੇਖੋ, ਜਿੰਨਾ ਕੋਈ ਸੰਗਤਾਂ ਨੇ ਕਹਿ ਤਾ, ਜਿਹੜੇ ਇਲਾਜ ਕਰਾਉਣ ਆਏ ਆ, ਮੈਨੂੰ ਲੱਗਦਾ ਕੁਝ ਕਹਿਣ ਦੀ ਹੁਣ ਲੋੜ ਬਾਕੀ ਰਹੀ ਨਹੀਂ। ਬਾਕੀ ਤੁਸੀਂ ਸਾਰੇ ਆਪੇ ਜਾਣਦੇ ਆ ਸਾਰਾ ਕੁਝ। ਹਾਂਜੀ ਸੰਗਤ ਜੀ, ਤੇ ਹੁਣ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਨ, ਤੇ ਉਸ ਤੋਂ ਬਾਅਦ ਪਹਿਲਾਂ ਆਪਾਂ ਦਰਸ਼ਨ ਕਰਾਉਂਦੇ ਆ ਉਹਨਾਂ ਦੇ ਜਿਹੜੇ ਜਿੰਨੀਆਂ ਆਈਆਂ ਹੋਈਆਂ ਸੰਗਤਾਂ ਦੂਰ ਦੁਰਾਡੇ ਆਉਂਦੀਆਂ ਨਾ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ, ਆਪਣਾ ਫਾਂਡਾ ਕਰੋ, ਉਹਨਾਂ ਸਾਰਿਆਂ ਦੀ ਸੇਵਾ ਦੇ ਵਿੱਚ ਹਰ ਵੇਲੇ ਇਹ ਸਾਰੀਆਂ ਸੰਗਤਾਂ ਪਿੰਡ ਦੀਆਂ ਉਹਨਾਂ ਦੀ ਸੇਵਾ ਕਰਦੀਆਂ। ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਸ਼੍ਰੀ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਪਿੰਡ ਗੋਬਿੰਦਪੁਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਤੇ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਸਾਹਮਣੇ ਮਾਤਾ ਗੰਗਾ ਜੀ ਨਿਵਾਸ, ਇਹ ਵੀ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ। ਤੇ ਇੱਥੇ ਵੀ ਜਿਹੜੀਆਂ ਸੰਗਤਾਂ ਆਉਂਦੀਆਂ ਆ, ਦੂਰੋਂ ਦੂਰੋਂ ਰੋਗੀ ਆਉਂਦੇ, ਉਹਨਾਂ ਦੇ ਰਹਿਣ ਦੇ ਲਈ ਪੂਰਾ ਪੁਖਤਾ ਪ੍ਰਬੰਧ ਕੀਤੇ ਹੋਏ ਆ। ਤੇ ਬੈੱਡ ਵੀ ਲੱਗੇ ਇੱਧਰ, ਉੱਧਰ ਬੈੱਡ ਨਹੀਂ ਲੱਗੇ ਨਾ?
ਇਹ ਜਿਹੜੀ ਜ਼ਿਆਦਾ ਸੰਗਤ ਤੰਗ ਆ, ਉਹ ਬੈੱਡਾਂ ਤੇ।
ਜਿਹੜੀ ਜ਼ਿਆਦਾ ਸੰਗਤ ਉਹਨਾਂ ਲਈ ਇੱਧਰ ਬੈੱਡ ਪ੍ਰੋਵਾਈਡ ਹੈ ਨਾ?
ਉਹ ਬੈੱਡਾਂ ਦੇ ਉੱਪਰ ਹੈਗੀ। ਬੈੱਡ ਪਰ।
ਜੀ ਜੀ ਜੀ, ਚਲੋ ਬਹੁਤ ਬਾਥਰੂਮ ਇੱਧਰ ਹੈਗੇ ਆ ਨਾ?
ਤੇ ਬਾਥਰੂਮ ਲੱਗੇ ਆ ਇਹਨਾਂ ਦੇ। ਹਾਂਜੀ, ਲੱਗੇ।
ਠੀਕ ਆ, ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਸਾਹਮਣੇ ਇਹ ਬਿਲਡਿੰਗ ਆ। ਔਰ ਇੱਥੇ ਵੀ ਜਿਹੜੇ ਰੋਗੀ ਆਉਂਦੇ ਆ, ਉਹ ਇਸ ਜਗ੍ਹਾ ਦੇ ਉੱਤੇ ਜਿਹੜੇ ਜ਼ਿਆਦਾ ਦੁਖੀ ਜਿਹੜੇ ਜ਼ਿਆਦਾ
ਤੰਗ ਹੁੰਦੇ ਆ, ਹਾਂਜੀ, ਜਿਹੜੇ ਜ਼ਿਆਦਾ ਤੰਗ ਆ, ਜਿਨ੍ਹਾਂ ਤੋਂ ਥੱਲੇ ਨਹੀਂ ਪਿਆ ਹੁੰਦਾ, ਉਹਨਾਂ ਨੂੰ ਬੈੱਡ ਦਿੱਤੇ ਜਾਂਦੇ ਆ।
ਜੀ ਜੀ ਜੀ। ਤੇ ਬਿਲਕੁਲ ਹੁਣ ਚੱਲਦੇ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਆ। ਤੇ ਗੁਰਦੁਆਰਾ ਸਾਹਿਬ ਦੇ ਜਦੋਂ ਅਸੀਂ ਅੰਦਰ ਐਂਟਰੀ ਕਰਦੇ ਤੇ ਇੱਕ ਇੱਧਰਲੇ ਪਾਸੇ ਵੀ ਰੂਮ ਬਣੇ ਹੋਏ ਆ ਜਿੱਥੇ ਸੰਗਤ ਆਰਾਮ ਕਰਦੀ ਆ, ਰਹਿੰਦੀ ਆ। ਯਾਨੀ ਜੇ ਸ਼ਨੀਵਾਰ ਆਉਂਦੀ ਨਾ ਸੰਗਤ, ਸ਼ੁੱਕਰਵਾਰ ਆ ਜਾਂਦੀ ਹੈ ਨਾ ਇਸ ਜਗ੍ਹਾ ਦੇ ਉੱਤੇ।
ਸ਼ੁੱਕਰਵਾਰ ਆ ਜਾਂਦੀ ਹੈ।
ਸ਼ੁੱਕਰਵਾਰ ਆ ਜਾਂਦੀ ਹੈ ਨਾ। ਤੇ ਇਹ ਆ ਜੀ ਉਹ ਹਾਲ ਜਿੱਥੇ ਸੰਗਤਾਂ ਆ ਕੇ ਵਿਸ਼ਰਾਮ ਕਰਦੀਆਂ, ਸ਼ਨੀਵਾਰ ਤੇ ਐਤਵਾਰ ਇੱਥੇ ਭਰਦੀਆਂ ਹਾਜ਼ਰੀ ਜੀ।
ਹੁਣ ਕਰਦੇ ਹਾਂ ਜੀ ਗੁਰੂ ਘਰ ਦੇ ਦਰਸ਼ਨ, ਤੇ ਜਿਹੜੀਆਂ ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਆ, ਉਹ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ। ਤੇ ਇਹ ਸਾਡੇ ਭਾਈ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ, ਪ੍ਰਧਾਨ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ, ਪੂਰੀ ਕਮੇਟੀ ਨੇ ਬਹੁਤ ਸਹਿਯੋਗ ਦਿੱਤਾ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਵੀ ਤੁਸੀਂ ਇੰਨਾ ਸਹਿਯੋਗ ਦਿੱਤਾ ਸਾਨੂੰ ਵੀਡੀਓ ਬਣਾਉਣ ਦੀ, ਕਿਉਂਕਿ ਜਦੋਂ ਵੀ ਵੀਡੀਓ ਇੱਥੇ ਆ ਕੇ ਬਣਾਉਂਦੇ ਆ ਤੇ ਪਰਮਿਸ਼ਨ ਕਮੇਟੀ ਤੋਂ ਲੈਣੀ ਬਹੁਤ ਜ਼ਰੂਰੀ ਹੁੰਦੀ ਆ, ਕਿਉਂਕਿ ਇੱਥੇ ਪੁਖਤਾ ਜਾਣਕਾਰੀ ਮਿਲਦੀ ਹੈ ਨਾ ਸਾਰੀ।
ਮਹਾਰਾਜ ਦਾ ਅਵਤਾਰ ਪੁਰਬ ਜੋ 12 ਤਰੀਕ ਨੂੰ, 12 ਜੂਨ ਨੂੰ ਆ ਰਿਹਾ।
ਜੀ।
12 ਜੂਨ ਨੂੰ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਕਰਾਏ ਜਾਣਗੇ।
ਜੀ।
ਔਰ 14 ਜੂਨ ਦਿਨ ਸ਼ਨੀਵਾਰ ਨੂੰ ਇਹ ਮਹਾਰਾਜ ਦਾ ਜੋ ਪ੍ਰਕਾਸ਼ ਦਿਵਸ ਮਨਾਇਆ ਜਾ ਰਿਹਾ, ਉਹ ਢਾਡੀ ਜਥਾ, ਕਥਾਵਾਚਕ ਹੋਰ ਕੀਰਤਨੀਏ ਜਥੇ ਆ ਰਹੇ ਹਨ।
ਹਾਂ ਹਾਂ
ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਔਰ ਮੇਰੀ ਸਤਿਕਾਰ ਸਿੰਘ ਸਾਧ ਸੰਗਤ ਨੂੰ ਪੁਰਜ਼ੋਰ ਅਪੀਲ ਹੈ ਕਿ ਹੁੰਮ ਹੁਮਾ ਕੇ ਸ਼ਨੀਵਾਰ ਦਿਨ 14 ਜੂਨ ਦਿਨ ਸ਼ਨੀਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਜੀ ਜੀ ਜੀ। ਤੇ ਸਾਰੀਆਂ ਸੰਗਤਾਂ ਨੇ ਪਹੁੰਚਣਾ ਜੀ, ਔਰ ਕਿਸੇ ਨੂੰ ਵੀ ਕੋਈ ਇੱਦਾਂ ਦੀ।
ਇਸ ਸਥਾਨ ਤੇ ਹਰੀ ਗੁਰੂ ਗ੍ਰੰਥ ਸਾਹਿਬ ਦਾ ਵੀ ਜੋ ਅਵਤਾਰ ਪੁਰਬ ਮਨਾਇਆ ਜਾ ਰਿਹਾ ਔਰ ਗੁਰੂ ਗੋਬਿੰਦ ਸਿੰਘ ਦਾ ਜੋ ਨਗਰ ਕੀਰਤਨ ਵੀ ਲਿਖਿਆ ਜਾਂਦਾ ਹੈ ਹਰੇਕ ਸਾਲ, ਜੋ ਜਨਵਰੀ ਵਿੱਚ ਆਉਂਦਾ ਹੈ, ਉਹ ਵੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਜੀ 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 ਜੀ।
ਪਿੰਡ ਦੀ ਨਗਰ ਦਾ ਬਹੁਤ ਸਹਿਯੋਗ ਹੈ ਔਰ ਸੰਗਤਾਂ ਦਾ ਵੀ ਬਹੁਤ ਸਹਿਯੋਗ ਹੈ। ਨਗਰ ਦੀ ਔਰ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰੇ ਜੋ ਵੀ ਇਹ ਸੇਵਾ ਕੀਤੀ ਜਾਂਦੀ ਹੈ ਔਰ ਮਹਾਰਾਜ ਦੀ ਬਖਸ਼ਿਸ਼ ਦਾ ਸਦਕਾ ਹੀ ਹੈ।
ਬਿਲਕੁਲ। ਹਾਂ, ਬਿਲਕੁਲ ਜੀ, ਬਿਲਕੁਲ।
ਅਸੀਂ ਤਾਂ ਸੇਵਾਦਾਰ ਹਾਂ, ਇੱਕ ਨਿਸ਼ਕਾਮ ਸੇਵਾ ਕਰਦੇ ਹਾਂ, ਉਹਨਾਂ ਦਾ ਹੁਕਮ ਬਜਾਉਂਦੇ ਹਾਂ।
ਤੇ ਪ੍ਰਧਾਨ ਜੀ, ਤੁਸੀਂ ਆਪਣਾ ਨੰਬਰ ਦੇ ਦਿਓ, ਕਿਸੇ ਵੇਲੇ ਕੋਈ ਦੂਰੋਂ ਸੰਗਤ ਨੇ ਆਉਣਾ ਹੁੰਦਾ ਨਾ ਤੁਸੀਂ।
ਹਾਂਜੀ, ਮੇਰਾ 9814452235 ਮੇਰਾ ਟੈਲੀਫੋਨ ਨੰਬਰ ਹੈ। ਕਦੀ ਵੀ ਮੈਨੂੰ ਕਿਸੇ ਟਾਈਮ ਵੀ ਆਪ ਤੁਸੀਂ ਮੈਂ ਟੈਲੀਫੋਨ ਕਰਦੇ, ਮੈਂ ਹਰੇਕ ਦਾ ਟੈਲੀਫੋਨ ਅਟੈਂਡ ਕਰਦਾ ਹਾਂ। ਔਰ ਇਹ ਜੋ ਸਥਾਨ ਹੈਗਾ, ਇਹ ਬੰਗਾ ਸ਼ਹਿਰ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਸਥਿਤ ਹੈ, ਤਹਿਸੀਲ ਹੈ ਬੰਗਾ, ਉਸ ਤੋਂ 5 ਕਿਲੋਮੀਟਰ ਦੂਰ ਤੇ ਪਿੰਡ ਹੈ ਗੋਬਿੰਦਪੁਰ। ਮਹਾਰਾਜ ਦੇ ਨਾਮ ਤੇ ਹੀ ਪਿੰਡ ਦਾ ਨਾਮ ਲਿਖਿਆ ਗਿਆ, ਰੱਖਿਆ ਗਿਆ ਸੀ ਇਹ।
ਜੀ।
ਪਿੰਡ ਗੋਬਿੰਦਪੁਰ ਵਿੱਚ ਇਹ ਗੁਰਦੁਆਰਾ ਸੁਸ਼ੋਭਿਤ ਹੈ। ਦੂਰੋਂ ਦੂਰੋਂ ਸਾਧ ਸੰਗਤ ਜੋ ਸ਼ਨੀਵਾਰ ਨੂੰ ਤੇ ਐਤਵਾਰ ਨੂੰ ਨਤਮਸਤਕ ਹੁੰਦੀ ਹੈ।
ਤੁਸੀਂ ਹਾਂ, ਇੱਕ ਗੱਲ ਜ਼ਰੂਰ ਜਿਹੜੀ ਬਾਰ-ਬਾਰ ਆਪਾਂ ਜ਼ਿਕਰ ਕੀਤੀ ਪ੍ਰਧਾਨ ਜੀ ਉਹਨਾਂ ਨੇ, ਮੈਂ ਵੀ ਵੀਡੀਓ 'ਚ ਸਟਾਰਟਿੰਗ 'ਚ ਕਹੀ ਆ ਵੀ ਸ਼ਨੀਵਾਰ ਔਰ ਐਤਵਾਰ ਹੀ ਸੰਗਤ ਦੇ ਜਿਹੜੇ ਫਾਂਡਾ ਕੀਤਾ ਜਾਂਦਾ ਆ, ਔਰ ਸ਼ਨੀਵਾਰ ਔਰ ਐਤਵਾਰ ਹੀ।
ਹਾਂਜੀ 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 ਇਹ ਸ਼ਨੀਵਾਰ ਦੋ ਟਾਈਮ ਕੀਤਾ ਜਾਂਦਾ, ਸਵੇਰੇ ਔਰ ਸ਼ਾਮ ਨੂੰ 3 ਤੋਂ 4:30।
ਜੀ ਜੀ। ਔਰ
ਐਤਵਾਰ ਨੂੰ ਸਵੇਰੇ ਫਿਰ ਸੰਗਤ ਦੀ ਛੁੱਟੀ। ਮਹਾਰਾਜ ਦਾ 4:30 ਵਜੇ ਰੋਜ਼ਾਨਾ ਪ੍ਰਕਾਸ਼ ਕੀਤਾ ਜਾਂਦਾ, ਫਿਰ ਪੰਜ ਬਾਣੀਆਂ ਦਾ ਪਾਠ ਹੋਣ ਤੋਂ ਉਪਰੰਤ 6 ਵਜੇ ਅਰਦਾਸ ਕੀਤੀ ਜਾਂਦੀ ਹੈ ਸਮੂਹ ਸੰਗਤ ਦੀ ਤੰਦਰੁਸਤੀ ਲਈ ਮਹਾਰਾਜ ਦੇ ਚਰਨਾਂ ਦੇ ਵਿੱਚ। ਤੇ ਸਮੂਹ ਸੰਗਤ ਨੂੰ ਮੇਰੀ ਇਹੀ ਸਤਿਕਾਰ ਸਹਿਤ ਬੇਨਤੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਿਆ ਕਰੋ।
ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।